ਅਹਿਮਦਾਬਾਦ ਏਅਰਪੋਰਟ ਦੇ ਉੱਤੇ ਏਅਰ ਇੰਡੀਆ ਦਾ ਜਹਾਜ਼ ਜਿਹੜਾ ਕ੍ਰੈਸ਼ ਹੋਇਆ, ਉਸ ਦੇ ਵਿੱਚ ਮੌਤਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਉਸ ਜਹਾਜ਼ ਦੇ ਵਿੱਚ ਦੋ ਸੌ ਬਿਆਲੀ ਵਿਅਕਤੀ ਸਵਾਰ ਸਨ, ਜਿਨ੍ਹਾਂ 'ਚ ਦੋ ਪਾਇਲਟ, ਦਸ ਕੈਬਨ ਕਰੂ ਮੈਂਬਰ ਤੇ ਦੋ ਸੌ ਤੀਹ ਮੁਸਾਫਰ ਸਨ। ਉਹਨਾਂ ਦੋ ਸੌ ਬਿਆਲੀਆਂ ਦੇ ਵਿੱਚੋਂ ਇੱਕ ਯਾਤਰੂ ਦੀ ਜਾਨ ਬਚੀ ਆ, ਜਿਹੜਾ ਕਿ ਐਨ ਐਮਰਜੈਂਸੀ ਦਰਵਾਜ਼ੇ ਚੋਂ ਐਨ ਬਲਾਸਟ ਤੋਂ ਚੰਦ ਸਕਿੰਟ ਪਹਿਲਾਂ ਛਾਲ ਮਾਰ ਗਿਆ, ਰਮੇਸ਼ ਵਿਸ਼ਵਾਸ ਕੁਮਾਰ, ਜਿਹੜਾ ਭਾਰਤੀ ਮੂਲ ਦਾ ਪਰ ਬ੍ਰਿਟਿਸ਼ ਨਾਗਰਿਕ ਹੈ। ਸੋ ਉਹਦੀ ਇੱਕ ਦੀ ਜਾਨ ਬਚੀ ਹੈ। ਸੋ ਜਹਾਜ਼ ਦੇ ਵਿੱਚ ਸਵਾਰ ਦੋ ਸੌ ਬਿਆਲੀਆਂ ਚੋਂ ਦੋ ਸੌ ਚਾਲੀ ਦੀ ਮੌਤ ਹੋਈ ਹੈ, ਜਦੋਂ ਕਿ ਹੁਣ ਤੱਕ ਮੌਤਾਂ ਦੀ ਗਿਣਤੀ ਵੱਧ ਕੇ ਦੋ ਸੌ ਪੈਂਹਠ ਹੋ ਗਈ ਹੈ। ਜਿੱਥੇ ਜਿਸ ਇਮਾਰਤ ਨਾਲ ਮੈਡੀਕਲ ਖੇਤਰ ਦੀ ਉਸ ਇਮਾਰਤ ਨਾਲ ਜਿਹਦੀ ਕੰਟੀਨ ਦੇ ਵਿੱਚ ਬੈਠੇ ਖਾਣਾ ਖਾ ਰਹੇ ਸੀ ਡਾਕਟਰ ਸਾਰੇ, ਉਹਨਾਂ ਦੇ ਵਿੱਚੋਂ ਚੌਵੀ ਜਾਂ ਕੁਝ ਹੋਰ ਲੋਕ ਜਿਹੜੇ ਉਹਦਾ ਹਿੱਸਾ ਬਣੇ ਨੇ। ਸੋ ਦੋ ਸੌ ਪੈਂਹਠ ਲਾਸ਼ਾਂ ਹਸਪਤਾਲ ਹੁਣ ਤੱਕ ਅੱਪੜ ਗਈਆਂ ਨੇ। ਸੋ ਇੱਧਰ ਟਾਟਾ ਹੋਰਾਂ ਵੱਲੋਂ ਬਕਾਇਦਾ ਐਲਾਨ ਕੀਤਾ ਗਿਆ ਕੰਪਨੀ ਵੱਲੋਂ ਕਿ ਇਹ ਮੰਦਭਾਗੀ ਘਟਨਾ ਵਾਪਰੀ ਹੈ, ਇਹਦੀ ਨਿਰਪੱਖ ਜਾਂਚ ਕਰਾਂਗੇ। ਸਰਕਾਰਾਂ ਵੀ ਇਸ ਦੇ ਵਿੱਚ ਲੱਗੀਆਂ ਨੇ, ਗ੍ਰਹਿ ਮੰਤਰੀ ਵੀ ਰਾਤ ਉੱਥੇ ਪਹੁੰਚ ਗਏ ਸੀ ਘਟਨਾ ਵਾਲੀ ਸਥਾਨ ਦੇ ਉੱਤੇ। ਇਸ ਸਭ ਦੇ ਬਾਵਜੂਦ ਵੀ ਟਾਟਾ ਨੇ ਕਿਹਾ ਕਿ ਅਸੀਂ ਇੱਕ ਇੱਕ ਕਰੋੜ ਰੁਪਈਆ ਹਰ ਉਸ ਪਰਿਵਾਰ ਨੂੰ ਦਿਆਂਗੇ। ਪਰ ਸਵਾਲ ਤਾਂ ਇਹ ਹੈ ਕਿ ਇਹ ਹਾਦਸੇ ਕਿਵੇਂ ਵਾਪਰ ਜਾਂਦੇ ਨੇ, ਇਹਦੇ ਪਿੱਛੇ ਦੀ ਜਾਂਚ ਤੇ ਦੁਬਾਰਾ ਅੱਗੇ ਅਜਿਹੇ ਹਾਦਸੇ ਨਾ ਵਾਪਰਨ ਉਹਦੇ ਲਈ ਅਗਲੀ ਰਣਨੀਤੀ, ਇਹਦੇ ਤੇ ਆਉਂਦੇ ਸਮੇਂ ਤੱਕ ਬਹਿਸਾਂ ਚਰਚਾਵਾਂ ਚੱਲਦੀਆਂ ਰਹਿਣੀਆਂ ਨੇ। ਮੈਂ ਅਗਾਂਹ ਤੁਰਦਾ, ਸਰਦਾਰ ਹਮੀਰ ਸਿੰਘ ਜੀ ਸਾਡੇ ਨਾਲ ਇਸ ਚਰਚਾ ਸ਼ਾਮਲ ਰਹਿਣ ਵਾਲੇ ਨੇ। ਸਭ ਤੋਂ ਪਹਿਲਾਂ ਜਿਹੜੀ ਗੱਲ ਹੈ ਕਿ ਪੰਜਾਬ ਦੇ ਵਿੱਚ ਆਰਥਿਕ ਤੌਰ ਦੇ ਉੱਤੇ ਸਮੱਸਿਆ ਗੰਭੀਰ ਬਣਦੀ ਜਾ ਰਹੀ ਹੈ। ਪਿਛਲੇ ਦਿਨਾਂ 'ਚ ਸਰਦਾਰ ਹਮੀਰ ਸਿੰਘ ਜੀ ਆਪਾਂ ਬੜੀ ਗੰਭੀਰ ਚਰਚਾ ਕੀਤੀ ਕਿ ਕਿਵੇਂ ਬਾਰਾਂ ਵਿਭਾਗਾਂ ਤੋਂ ਤੁਸੀਂ ਜਿੰਨਾ ਫੰਡ ਬਚਿਆ ਸੀ ਉਹ ਤੁਰੰਤ ਮੰਗਾਇਆ ਔਰ ਇੰਨੀ ਜਲਦੀ ਸੀ ਕਿ ਬੈਂਕ ਦੀ ਦੇਰੀ ਵੀ ਬਰਦਾਸ਼ਤ ਨਹੀਂ ਹੋ ਰਹੀ ਸੀ। ਸੋ ਆਪਾਂ ਉਸ ਕਾਰਵਾਈ ਦੇ ਉੱਪਰ ਹਵਾਲੇ ਨਾਲ ਗੱਲ ਕਰ ਰਹੇ ਸੀ ਕਿ ਪੰਜਾਬ ਦੇ ਵਿੱਚ ਇਹਦਾ ਮਤਲਬ ਆਰਥਿਕ ਸੰਕਟ ਵੱਡਾ ਹੋ ਗਿਆ ਜਾਂ ਸਰਕਾਰ ਆਪਣੀ ਕੋਈ ਨੀਤੀ ਬਦਲ ਰਹੀ ਹੈ ਕਿ ਕਿਵੇਂ ਆਪਾਂ ਪੈਸਾ ਵੱਧ ਵੰਡਣਾ, ਕੀ ਕਰਨਾ। ਪਰ ਕੇਂਦਰ ਨੇ ਜਿਹੜੀ ਸੋਲਾਂ ਹਜ਼ਾਰ ਕਰੋੜ ਸਾਡਾ ਕਰਜ਼ੇ ਦੀ ਲਿਮਟ ਘਟਾਈ, ਉੱਥੇ ਕੋਈ ਚਾਰਜੋਈ ਹੋਈ ਸਰਕਾਰੀ ਪੱਧਰ ਤੇ? ਸਾਡਾ ਜਿਹੜਾ ਪੇਂਡੂ ਵਿਕਾਸ ਫੰਡ ਰੋਕ ਕੇ ਬੈਠੇ ਨੇ, ਜੀ ਐਸ ਟੀ ਸਮੇਂ ਸਿਰ ਨਹੀਂ ਦਿੰਦੇ, ਉਹਦੇ ਲਈ ਸਰਕਾਰ ਕਦੇ ਚਾਰਜੋਈ ਕਰਦੀ ਹੈ? ਪਰ ਇਹ ਸਾਰੇ ਸਵਾਲਾਂ ਦੇ ਵਿਚਾਲੇ ਆ ਗਿਆਰਾਂ ਹਜ਼ਾਰ ਕਰੋੜ ਵਾਲਾ ਸਵਾਲ ਨਵਾਂ ਤੁਰਿਆ ਫਿਰ ਰਿਹਾ ਜੀ ਕਿ ਇਹ ਤਾਂ ਖੁੱਲ੍ਹੇ ਬਾਜ਼ਾਰ ਚੋਂ ਕਰਜ਼ਾ ਚੁੱਕਣ ਲੱਗ ਪਏ, ਇਹ ਤਾਂ ਸਾਰੇ ਬਾਜ਼ਾਰੋਂ ਲੈਣ ਲੱਗ ਪਏ, ਇਹ ਤਾਂ ਮਤਲਬ ਸੂਬੇ ਨੂੰ ਜਿਵੇਂ ਨਿਲਾਮੀ ਵਾਲੇ ਪਾਸੇ ਨੂੰ ਜਾ ਰਹੇ ਨੇ, ਵਿਰੋਧੀ ਧਿਰਾਂ ਘੇਰਾਬੰਦੀ ਕਰ ਰਹੀਆਂ ਨੇ, ਪਰ ਸਰਕਾਰ ਲੁਧਿਆਣੇ 'ਚ ਫਸੀ ਹੈ ਕਿ ਸਤਾਰਾਂ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਪੰਜਾਬ ਦਾ ਫਿਕਰ ਕਰਾਂਗੇ, ਅਜੇ ਤਾਂ ਲੁਧਿਆਣੇ ਦਾ ਹੀ ਫਿਕਰ ਆ। ਆਹ ਗਿਆਰਾਂ ਹਜ਼ਾਰ ਕਰੋੜ ਵਾਲੀ ਗੱਲ ਨਵੀਂ ਸਮਝਾਇਓ ਜੀ ਕੀ ਹੈ?
ਸਰਕਾਰਾਂ ਜਿਹੜੇ ਵਾਅਦੇ ਕਰਦੀਆਂ ਨੇ ਉਹਨੂੰ ਪੂਰਾ ਕਰਨ ਦੇ ਲਈ ਕਈ ਵਾਰ ਓਨੇ ਸਾਧਨ ਹੁੰਦੇ ਨਹੀਂ ਤੇ ਜਿਹਦੇ ਕਰਕੇ ਸਮੱਸਿਆਵਾਂ ਲਗਾਤਾਰ ਆਉਂਦੀਆਂ ਨੇ। ਔਰ ਇਹ ਸਰਕਾਰ ਦੇ ਜਿਹੜੇ ਸੀਗੇ ਫਰੀ ਬਿਜਲੀ ਵਾਲਾ ਜਾਂ ਬਾਕੀ ਦੇ ਮਾਮਲੇ ਨੇ, ਔਰ ਗਵਰਨਮੈਂਟ ਆਫ ਇੰਡੀਆ ਨੇ ਜਿਹੜਾ ਸੋਲਾਂ ਹਜ਼ਾਰ ਛੇ ਸੌ ਛਿਹੱਤਰ ਕਰੋੜ ਲੋਨ ਲੈਣ ਦੇ ਵਿੱਚ ਕਟੌਤੀ ਕੀਤੀ ਹੈ, ਜਿੰਨਾ ਟੋਟਲ ਲੈ ਸਕਦੇ ਸੀਗੇ ਇਸ ਸਮੇਂ ਦੇ ਵਿੱਚ, ਇਸ ਸਾਲ 'ਚ ਉਹਦਾ ਕਟੌਤੀ ਕੀਤੀ ਹੈ। ਉਹਨੂੰ ਆਧਾਰ ਕੀ ਬਣਾਇਆ? ਆਧਾਰ ਉਹਨੇ ਬਣਾਇਆ ਕਿ ਪਿਛਲੇ ਸਮੇਂ ਦਾ ਜਿਹੜਾ ਬਕਾਇਆ ਪਿਆ।
ਮਤਲਬ ਪੰਜ ਹਜ਼ਾਰ ਚਾਰ ਸੌ ਚੁਤਾਲੀ ਕਰੋੜ ਰੁਪਏ ਇੱਕ ਬਕਾਇਆ ਪਿਆ, ਫਿਰ ਉਸ ਤੋਂ ਬਾਅਦ ਅਗਲੀ ਕਿਸ਼ਤ ਪਈ ਹੈ। ਇਹ ਰਲਾ ਮਿਲਾ ਕੇ ਜਿਹੜਾ ਸਾਰਾ ਪੈਸਾ ਹੈ ਗਿਆਰਾਂ ਬਾਰਾਂ ਹਜ਼ਾਰ ਕਰੋੜ ਰੁਪਈਆ ਪਾਵਰਕਾਮ ਦਾ ਹੀ ਬਚਦਾ। ਹੁਣ ਪਾਵਰਕਾਮ ਸਾਹਮਣੇ ਵੀ ਸੰਕਟ ਖੜ੍ਹਾ ਹੈ। ਸੰਕਟ ਇਹ ਹੈ ਕਿ ਜਿਹੋ ਜਿਹੀ ਗਰਮੀ ਪੈ ਰਹੀ ਹੈ, ਉਹਨਾਂ ਨੂੰ ਜਿੰਨੀ ਬਿਜਲੀ ਖਰੀਦਣੀ ਪੈ ਰਹੀ, ਤਾਂ ਉਹ ਬਿਜਲੀ ਦੀ ਪੂਰਤੀ ਵਾਸਤੇ ਵੀ ਬਹੁਤ ਬੜਾ ਸਵਾਲ ਹੈ। ਔਰ ਅੱਜ ਕੱਲ੍ਹ ਖਬਰਾਂ ਵੀ ਛਪੀਆਂ ਨੇ, ਕਹਿੰਦੇ ਮੋਹਾਲੀ 'ਚ ਤਾਂ ਬਾਰਾਂ ਤੋਂ ਅਠਾਰਾਂ ਘੰਟੇ ਤੱਕ ਦੇ ਵੀ ਕੱਟ ਕਈ ਏਰੀਆ 'ਚ ਲੱਗਣ ਲੱਗ ਗਏ, ਪੰਜਾਬ 'ਚ ਵੀ ਵੱਖ-ਵੱਖ ਥਾਵਾਂ 'ਤੇ ਫਿਰ ਉਵੇਂ ਲੱਗਦੇ ਹੋਣਗੇ ਕੁਛ ਨਾ ਕੁਛ। ਤੇ ਜੇ ਇਹ ਤਪਸ਼ ਐਸੇ ਤਰੀਕੇ ਦੇ ਨਾਲ ਕਾਇਮ ਰਹੀ, ਆ ਰੋਪੜ ਵਾਲਾ ਇੱਕ ਯੂਨਿਟ ਬੰਦ ਹੋ ਗਿਆ, ਕਦੇ ਕੋਈ ਗਰਮ ਹੋ ਜਾਂਦੇ ਨੇ ਹੀਟ ਤੇ ਪੂਰੇ ਤੇ ਨਹੀਂ ਚੱਲ ਪਾਉਂਦੇ, ਤਾਂ ਨਵੀਆਂ ਸਮੱਸਿਆਵਾਂ ਨਾਲ ਵੀ ਜੂਝਣਾ ਪੈਂਦਾ। ਹੁਣ ਇਹੋ ਜਿਹੇ ਹਾਲਾਤ ਦੇ ਵਿੱਚ ਕਈ ਵਾਰ ਤੁਹਾਨੂੰ ਸੌਦੇ ਕਰਨੇ ਪੈਂਦੇ ਨੇ ਡੇਲੀ ਦੇ ਲਿਹਾਜ਼ ਦੇ ਨਾਲ ਕਿ ਕਿੰਨੀ ਬਿਜਲੀ ਖਰੀਦਣੀ ਹੈ, ਕਈ ਵਾਰ ਜ਼ਿਆਦਾ ਰੇਟ ਤੇ ਖਰੀਦਣੀ ਕਿਤੇ ਵੱਖ-ਵੱਖ ਟਾਈਪ ਦੇ। ਤਾਂ ਜਦੋਂ ਚੋਣ ਹੋ ਰਹੀ ਹੋਵੇ ਉਦੋਂ ਸਰਕਾਰ ਬਦਨਾਮੀ ਕਰਾਉਣ ਲਈ ਤਿਆਰ ਨਹੀਂ, ਜ਼ਿਆਦਾ ਖਰੀਦਣੀ ਵੀ ਪੈਂਦੀ ਹੈ। ਤੇ ਖਰੀਦ ਕੇ ਪਿਛਲੇ ਸਮੇਂ 'ਚ ਵੀ ਇੱਕ ਇਹ ਗੱਲ ਆਈ ਸੀ ਕਿ ਪੰਦਰਾਂ ਪੰਦਰਾਂ ਰੁਪਏ ਯੂਨਿਟ ਤੱਕ ਵੀ ਖਰੀਦੀ ਹੈ ਕਈ ਮਾਮਲਿਆਂ ਦੇ ਵਿੱਚ, ਕੇਵਲ ਉਸ ਮਾਮਲੇ ਦੇ ਵਿੱਚ। ਤਾਂ ਇਹਦੇ ਨਾਲ ਕੀ ਹੈ, ਇੱਕ ਕ੍ਰਾਈਸਿਸ ਵੱਧਦਾ। ਇੱਕ ਸਾਡੇ ਐਕਟ ਬਣਿਆ ਹੋਇਆ ਜਿਹਨੂੰ fiscal management and fiscal responsibility and budget management act ਕਿਹਾ ਜਾਂਦਾ। ਉਹ ਐਕਟ ਦੇ ਤਹਿਤ ਇੱਕ ਪੈਰਾਮੀਟਰਜ ਨੇ, ਪੈਮਾਨੇ ਨੇ ਕਿ ਤੁਸੀਂ ਆਪਣੇ ਜਿੰਨੀ ਕੁੱਲ ਘਰੇਲੂ ਪੈਦਾਵਾਰ ਹੈ ਉਹਦੇ ਇੰਨੇ ਤਿੰਨ ਜਾਂ ਸਾਢੇ ਤਿੰਨ ਪਰਸੈਂਟ ਤੋਂ ਜ਼ਿਆਦਾ ਮਤਲਬ ਕਰਜ਼ਾ ਨਹੀਂ ਲੈ ਸਕਦੇ। ਇੱਕ ਲਿਮਟ ਹੈ ਕਰਜ਼ੇ ਦੀ, ਜਦੋਂ ਲਿਮਟ ਕ੍ਰਾਸ ਹੋਣ ਲੱਗਦੀ ਹੈ ਤਾਂ ਗਵਰਨਮੈਂਟ ਆਫ ਇੰਡੀਆ ਉੱਤੇ ਰੋਕ ਲਾ ਦਿੰਦੀ ਹੈ, ਤੁਸੀਂ ਇਹ ਕੀ ਕਰ ਰਹੇ ਹੋ। ਹੁਣ ਇਹਨਾਂ ਨੇ ਜਿਹੜਾ ਤਰੀਕਾ ਅਪਣਾਇਆ ਉਹ ਇਹੋ ਜਿਹਾ ਹੀ ਅਪਣਾਇਆ ਜਿਵੇਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਵੀ ਅਪਣਾਇਆ ਸੀ ਪਿਛਲੀ ਨੇ। ਅਮਰਿੰਦਰ ਸਿੰਘ ਦੀ ਸਰਕਾਰ ਨੇ ਕੀ ਕੀਤਾ ਸੀ, ਕਿਸਾਨਾਂ ਦਾ ਸਮੁੱਚਾ ਕਰਜ਼ਾ ਮਾਫ ਕਰਨ ਦਾ ਵਾਅਦਾ ਕੀਤਾ ਸੀ ਜਦੋਂ ਕੈਪਟਨ ਸਰਕਾਰ ਆਈ ਹੈ ਦੋ ਹਜ਼ਾਰ ਸਤਾਰਾਂ 'ਚ। ਸਮੁੱਚਾ ਕਰਜ਼ਾ ਵਿੱਚੇ ਆੜ੍ਹਤੀਆਂ ਦਾ, ਵਿੱਚੇ ਬੈਂਕਾਂ ਦਾ, ਕਮਰਸ਼ੀਅਲ ਬੈਂਕਾਂ ਦਾ, ਪਰ ਸਹਿਕਾਰੀ ਬੈਂਕਾਂ ਦਾ, ਸਭ ਦਾ ਕਹਿੰਦੇ ਸੀ। ਪਰ ਜਦੋਂ ਆਈ ਉਹ ਕਹਿੰਦੇ ਅਸੀਂ ਤਾਂ ਦੇਖਿਆ ਨਹੀਂ ਸੀ, ਖਜ਼ਾਨੇ 'ਚ ਤਾਂ ਪੈਸਾ ਨਹੀਂ ਹੈ। ਇਹੀ ਲਿਮਟ ਉਹਨਾਂ ਤੇ ਲੱਗ ਗਈ ਸੀ। ਇਸ ਤੋਂ ਬਾਅਦ ਤੁਹਾਡੇ ਕੋਲ ਜਿਹੜੀ ਹੋਰ ਲੋਨ ਲੈਣ ਦੀ ਵੀ, ਹੋਰ ਕਰਜ਼ਾ ਲੈਣ ਦੀ ਵੀ ਲਿਮਟ ਪੂਰੀ ਹੋਈ ਹੋਈ ਸੀ। ਤਾਂ ਉਹਨਾਂ ਨੇ ਇੱਕ ਫਾਰਮੂਲਾ ਕੱਢ ਲਿਆ। ਫਾਰਮੂਲਾ ਇਹ ਕੱਢ ਲਿਆ ਕਿ ਆਪਾਂ ਜਿਹੜਾ ਫਸਲਾਂ ਨੇ, ਅਨਾਜ ਹੈ ਘੱਟੋ ਘੱਟ ਕਣਕ ਤੇ ਝੋਨਾ, ਉਹਦੇ ਰੂਰਲ ਡਿਵੈਲਪਮੈਂਟ ਤੇ ਮਾਰਕੀਟ ਫੀਸ ਇੱਕ ਪਰਸੈਂਟ ਵਧਾ ਦਿੰਦੇ ਆ, ਇੱਕ ਪਰਸੈਂਟ, ਉਹ ਚੋਂ ਲਗਭਗ ਦਸ ਹਜ਼ਾਰ ਕਰੋੜ ਵਾਧੂ ਆ ਜਾਊਗਾ। ਉਹ ਦਸ ਹਜ਼ਾਰ ਕਰੋੜ ਬੈਂਕਾਂ ਨੂੰ ਦਿਖਾ ਕੇ ਉਹਦੀ ਗਾਰੰਟੀ ਤੇ ਅਗਲਾ ਲੋਨ ਲੈਣਾ, ਤੇ ਉਹ ਅਗਲਾ ਲੋਨ ਜਿਹੜਾ ਅੱਗੇ ਆਉਣਾ ਹੁੰਦਾ ਹੈ ਉਹਦੇ ਲਿਹਾਜ਼ ਤੇ ਹੀ ਉਹਨਾਂ ਨੇ ਲੈ ਲਿਆ। ਉਹਦੇ ਚੋਂ ਥੋੜਾ ਬਹੁਤ ਕਰ ਕਿਸਾਨਾਂ ਨੂੰ ਦੇਤਾ, ਛਿਆਲੀ ਸੌ ਕਰੋੜ ਰੁਪਈਏ ਕੁਝ ਕਰਜ਼ਾ ਮਾਫ ਹੋਇਆ ਸੀ, ਤੇ ਬਾਕੀ ਦਾ ਆਪਣੇ ਕੰਮਾਂ 'ਚ ਖਰਚ ਲਿਆ, ਕਿਸ ਤਨਖਾਹਾਂ ਦੇ ਲਈਆਂ, ਕੁਝ ਹੋਰ ਦੇ ਲਈਆਂ। ਉਦੋਂ ਵੀ ਸਟੇਟ ਬੈਂਕ ਮਤਲਬ ਇਹ ਮੰਨਿਆ ਜਾਂਦਾ ਸੀ ਕਿ that trap 'ਚ ਆ ਰਹੀ। ਹੁਣ ਉਹ ਤਾਂ ਕਹਿੰਦੇ ਸੀ ਵੀ ਸਾਡੇ ਸਾਹਮਣੇ ਬੜੀਆਂ ਸਮੱਸਿਆਵਾਂ ਨੇ ਜੀ, ਕਰੋਨਾ ਆ ਗਿਆ ਜੀ, ਫਲਾਨਾ ਆ ਗਿਆ, ਕਈ ਬਹਾਨੇ ਵੀ ਆ ਗਏ ਵਿੱਚ।
ਪਰ ਹੁਣ ਜਿਹੜਾ ਸਵਾਲ ਇਹ ਹੈ, ਇਹ ਸਰਕਾਰ ਦੇ ਸਾਹਮਣੇ ਹੈ, ਇਹਨੇ ਗਿਆਰਾਂ ਹਜ਼ਾਰ ਦੋ ਸੌ ਕਰੋੜ ਰੁਪਈਆ ਜਿਹੜਾ ਲਿਆ ਹੈ, ਉਹ ਇਸ ਕਰਕੇ ਬਾਜ਼ਾਰ ਚੋਂ ਚੱਕ ਕੇ ਲਿਆ ਵੀ ਇਹ ਅਸੀਂ ਸਬਸਿਡੀ ਦੇ ਦਾਂਗੇ, ਫਿਰ ਗਵਰਨਮੈਂਟ ਆਫ ਇੰਡੀਆ ਨੂੰ ਲਿਖਾਂਗੇ ਹੁਣ ਕਿ ਦੇਖੋ ਜੀ ਅਸੀਂ ਉਹ ਤਾਂ ਬਕਾਇਆ ਪੂਰਾ ਕਰਤਾ, ਹੁਣ ਸਾਡੀ ਉਹ ਤੋੜ ਦਿਓ, ਤੁਸੀਂ ਸ਼ਰਤ ਤੋੜ ਦਿਓ ਜਿਹੜੀ ਲਾਈ ਹੈ। ਇਹਦਾ ਮਤਲਬ ਕੀ ਹੋਇਆ? ਗਿਆਰਾਂ ਹਜ਼ਾਰ ਦੋ ਸੌ ਕਰੋੜ ਤਾਂ ਇਹ ਚੜ੍ਹ ਗਿਆ ਪੰਜਾਬ ਦੇ ਸਿਰ, ਸੋਲਾਂ ਹਜ਼ਾਰ ਛੇ ਸੌ ਛਿਹੱਤਰ ਕਰੋੜ ਦੀ ਲਿਮਟ ਉਹ ਤੋੜਨ ਦੀ ਗੱਲ ਕਰਦੇ ਨੇ, ਨਵਾਂ ਚੜੂਗਾ। ਇਹ ਪਹਿਲੇ ਦੋ ਮਹੀਨਿਆਂ ਦੇ ਵਿੱਚ ਹੀ ਲੈ ਲਿਆ, ਮਤਲਬ ਸਾਲ ਤਾਂ ਜੇ ਹੋਣਾ ਹੈ ਨਾ ਬਹੁਤ ਬੜਾ ਦੂਰ ਹੈ। ਇਹਨਾਂ ਨੇ ਜਿਹੜਾ ਬਜਟ ਦੇ ਵਿੱਚ ਕਿਹਾ ਸੀ, ਬਜਟ ਦੇ ਵਿੱਚ ਇਹਨਾਂ ਨੂੰ ਲੱਗਦਾ ਸੀ ਕਿ ਹੋਰ ਜ਼ਿਆਦਾ ਲਗਭਗ ਉਣੰਜਾ ਹਜ਼ਾਰ ਕਰੋੜ ਰੁਪਏ ਕਰਜ਼ੇ ਦੀ ਲੋੜ ਪੈ ਗਈ ਹੈ, ਜਿੰਨਾ ਉਹ ਬਜਟ ਘਾਟਾ ਰੱਖਿਆ ਤੇ ਜਿੰਨਾ ਬਾਕੀ ਰਿਸੋਰਸਸ ਦੇ ਰੈਵਨਿਊ ਤੇ ਆਮਦਨ ਤੇ ਉਹਦਾ ਗੈਪ ਸੀਗਾ ਖਰਚੇ ਦਾ। ਇਸੇ ਕਰਕੇ ਕਿਹਾ ਜਾ ਰਿਹਾ ਕਿ ਇਸ ਗਵਰਨਮੈਂਟ ਦੇ ਵਿੱਚ ਜਿਹੜੀ ਵੀ ਗਵਰਨਮੈਂਟ ਪਿੱਛੇ ਤੋਂ ਆਈ, ਅਕਾਲੀਆਂ ਤੋਂ, ਫਿਰ ਕਾਂਗਰਸ ਤੋਂ, ਫਿਰ ਇਹ ਤੋਂ, ਹਰ ਗਵਰਨਮੈਂਟ ਪ੍ਰਤੀ ਸਾਲ ਦੇ ਲਿਹਾਜ਼ ਦੇ ਨਾਲ ਪੰਜਾਬ ਸਿਰ ਪਹਿਲਾਂ ਨਾਲੋਂ ਜ਼ਿਆਦਾ ਕਰਜ਼ਾ ਛੱਡ ਕੇ ਜਾ ਰਹੀ, ਪਹਿਲਾਂ ਨਾਲੋਂ ਜ਼ਿਆਦਾ ਕਰਜ਼ਾ ਚੜਾ ਕੇ ਜਾ ਰਹੀ। ਹੁਣ ਇਹ ਤਾਂ ਗੁਲਸਰਲੇ ਉਡਾ ਜਾਣਗੇ, ਮਤਲਬ ਪੰਜ ਸਾਲ ਚਲੋ ਹੋਰ ਲੋਨ ਇੱਧਰ ਉੱਧਰੋਂ ਸਰਕਾਰਾਂ ਕੋਲ ਹੁੰਦੇ ਨੇ, ਤੁਸੀਂ ਉਹ ਜਾਇਦਾਦਾਂ ਵੇਚਣ ਲੱਗ ਜਾਂਦੇ ਹੋ, ਸਰਕਾਰਾਂ ਦੇ ਰੈਸਟ ਹਾਊਸ ਵੇਚਤੇ, ਫਲਾਨੇ ਵੇਚਤੇ, ਫਲਾਨੇ ਵੇਚਤੇ, ਔਰ ਵੇਚ ਕੇ ਤੇ ਇਹ ਕਰਜ਼ਾ ਤਾਂ ਪੰਜਾਬ ਦੇ ਲੋਕਾਂ ਸਿਰ ਚੜ੍ਹਦਾ ਨਾ ਉਦੋਂ ਬਾਅਦ ਤਾਂ। ਔਰ ਜੇ ਪੰਜਾਬ ਦੇ ਲੋਕ ਸਫਰ ਕਰਦੇ ਨੇ ਕਿ ਡਿਵੈਲਪਮੈਂਟ ਲਈ ਤੁਹਾਡੇ ਕੋਲ ਪੈਸਾ ਨਹੀਂ ਬਚਦਾ, ਜਿਹਨੂੰ ਕੈਪੀਟਲ ਇਨਵੈਸਟਮੈਂਟ ਕਹਿੰਦੇ ਨੇ, ਨਵੀਆਂ ਚੀਜ਼ਾਂ ਬਣਾਉਣੀਆਂ, ਮੈਨੂਫੈਕਚਰ ਕਰਨਾ ਜਾਂ ਹੋਰ ਜ਼ਿਆਦਾ ਇਨਫਰਾਸਟ੍ਰਕਚਰ, ਬੁਨਿਆਦੀ ਢਾਂਚੇ ਨੂੰ ਬਿਲਡ ਕਰਨਾ, ਤੇ ਜੇ ਉਹ ਤੁਹਾਡੇ ਕੋਲ ਬਚੇਗਾ ਹੀ ਨਹੀਂ, ਡੇ ਟੂ ਡੇ ਦੇ ਕੰਮਾਂ 'ਚ ਤਨਖਾਹਾਂ ਦੇਣਾ ਬਸ ਇਹੀ ਕੰਮ ਰਹਿ ਜਾਣਗੇ, ਤਾਂ ਵਿਕਾਸ ਤਾਂ ਖੜਾ ਹੈ। ਫਿਰ ਤੁਸੀਂ ਕਹਿੰਦੇ ਹੋ ਇੰਡਸਟਰੀ ਆਊਗੀ, ਫਲਾਨਾ ਆਊਗਾ, ਫਲਾਨਾ ਆਊਗਾ, ਉਹ ਕੋਈ ਕਿਉਂ ਆਊਗਾ? ਕੋਈ ਨਹੀਂ ਆਊਗਾ ਕਿਤੇ। ਇਹ ਇੱਕ ਗਵਰਨਮੈਂਟ ਇਹ ਸਪਸ਼ਟ ਨਹੀਂ ਕਰ ਰਹੀਆਂ, ਕੇਵਲ ਇਕਨੋਮਿਕ ਟਰਮ 'ਚ ਲੋਕਾਂ ਨੂੰ ਸਮਝ ਨਹੀਂ ਆਉਂਦੀਆਂ, ਵਿਚਾਰਾ ਇੰਨਾ ਕਰਜ਼ਾ ਇਹਦਾ ਕੀ ਅਸਰ ਪਊ, ਠੀਕ ਹੈ ਜੀ ਗਵਰਨਮੈਂਟਾਂ ਦਾ ਕੰਮ ਹੈ, ਲੈ ਲਿਆ ਨਾ ਲੈ ਲਿਆ, ਸਾਡਾ ਕੀ ਵਸ। ਇਹ ਤੁਹਾਡੇ ਸਿਰ ਤੇ ਅਸਰ ਹੈ ਅਸਲ ਦੇ ਵਿੱਚ ਡਾਇਰੈਕਟਲੀ, ਜਾਂ ਫਿਰ ਕਟੌਤੀ ਲੱਗੂਗੀ ਇਹ ਤੋਂ ਬਾਅਦ। ਜਦੋਂ ਕਟੌਤੀ ਲੱਗੂਗੀ ਕਿ ਕਾਹਦੇ ਤੇ ਲੱਗੂ? ਸਭ ਤੋਂ ਪਹਿਲਾਂ ਲੱਗੂ ਗਰੀਬ ਦੀ ਪੈਨਸ਼ਨ ਤੇ, ਤੇ ਦੂਜੀ ਕਾਹਦੇ ਤੇ ਲੱਗ ਜੂਗੀ? ਦੂਜੀ ਲੱਗ ਜੂਗੀ ਕਿਸੇ ਹੋਰ ਜਿਹੜੇ ਟੀ ਏ ਡੀ ਏ ਦੇ ਜਿਹੜੇ ਬਿੱਲ ਖੜੇ ਨੇ ਆਮ ਸਿਹਤ ਦੇ ਜਾਂ ਬਾਕੀ ਦੇ। ਫਿਰ ਕਟੌਤੀ ਕਿਤੇ ਲੱਗੂਗੀ? ਜਿਵੇਂ ਬਾਰਾਂ ਡਿਪਾਰਟਮੈਂਟਾਂ ਦਾ ਪੈਸਾ ਜਿਹੜਾ ਕਹਿੰਦੇ ਨੇ ਵਰਤੋਂ ਨਾ, ਸਾਨੂੰ ਵਾਪਸ ਦਿਓ, ਉਹ ਜਿੰਨੇ ਕੁ ਕੰਮ ਉਹਨਾਂ ਦੇ ਵਿੱਚ ਹੋਣੇ ਸੀ ਉਹ ਵਾਪਸ ਬੁਲਾ ਲਏ ਜਾਣਗੇ। ਇਹ ਸਾਰੇ ਕੰਮ ਇਹਦੇ ਨਾਲ ਪ੍ਰਭਾਵਿਤ ਹੁੰਦੇ ਨੇ ਜਿਸ ਲੈਵਲ ਦੇ ਵਿੱਚ ਸਾਨੂੰ ਦਿਖਾਈ ਦਿੰਦਾ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਆਵਾਜ਼ ਉਠਾਉਣੀ ਪਏਗੀ ਕਿ ਇਹ ਬੜੀ ਖਤਰਨਾਕ ਖੇਡ ਹੈ। ਇਹ ਖੇਡ ਐ ਨਹੀਂ ਵੀ ਤੁਹਾਡੇ ਤੇ ਛੱਡਤੀ ਜਿਹੜੇ ਚੁਣੇ ਗਏ। ਹੁਣ ਤਾਂ ਸਵਾਲ ਇਹ ਹੋ ਗਿਆ ਕਿ ਜਿਹੜੇ ਐਮ ਐਲ ਏ ਤਾਂ ਉਹਨਾਂ ਦੇ ਬੋਲਦੇ ਨਹੀਂ, ਵਿਰੋਧੀ ਧਿਰ ਵੀ ਕਿੱਡੀ ਕੁ ਹੈ ਜਿਹੜੀ ਬੋਲਦੀ ਹੈ ਅਸੈਂਬਲੀ 'ਚ, ਇਹੋ ਜਿਹੇ ਸਵਾਲ ਉਠਾਉਂਦੀ ਹੈ ਸੀਰੀਅਸ। ਆਪਾਂ ਦੇਖਿਆ ਬਹੁਤ ਜ਼ਿਆਦਾ ਨਹੀਂ, ਇਕੱਲਾ ਪ੍ਰੈਸ ਬਿਆਨ ਕਹਿੰਦਾ ਦੇਤਾ ਦੇਤਾ, ਇੰਨਾ ਹੀ ਨਾਲ ਕੰਮ ਚਲਾਉਂਦੀ ਹੈ। ਇਹ ਡੰਗ ਟਪਾਈ ਦੀ ਜਿਹੜੀ ਸਿਆਸਤ ਹੈ, ਇਹ ਪੰਜਾਬ ਨੂੰ ਹੋਰ ਜ਼ਿਆਦਾ ਦਲਦਲ 'ਚ ਧੱਕ ਰਹੀ ਹੈ, ਆਰਥਿਕ ਸੰਕਟ ਦੀ ਦਲਦਲ ਦੇ ਵਿੱਚ, ਜਿਹੜੀ ਕਿ ਬੇਹੱਦ ਖਤਰਨਾਕ ਹੈ। ਜਿੱਥੇ ਪਹਿਲਾਂ ਹੀ ਮਾਨਵ ਚਾਟ ਨੇ, ਜਿੱਥੇ ਪਹਿਲਾਂ ਹੀ ਰੁਜ਼ਗਾਰ ਪੈਦਾ ਨਹੀਂ ਹੋ ਰਿਹਾ, ਜਿੱਥੇ ਪਹਿਲਾਂ ਹੀ ਵਿੱਦਿਅਕ ਸੰਸਥਾਵਾਂ ਆਰਥਿਕ ਸੰਕਟ ਦੇ ਵਿੱਚ ਨੇ, ਤਾਂ ਤੁਸੀਂ ਪੈਸੇ ਦਿਓਗੇ ਕਿੱਥੋਂ ਸਾਰੇ ਦੇ ਸਾਰੇ?
ਸਰਦਾਰ ਹਮੀਰ ਸਿੰਘ ਜੀ, ਤੁਸੀਂ ਡੰਗ ਟਪਾਊ ਰਾਜਨੀਤੀ ਦੀ ਗੱਲ ਕਰ ਰਹੇ ਹੋ, ਪਰ ਰਾਜਨੀਤੀ ਦੇ ਵਿੱਚ ਕੀ ਕੰਟਰੋਲ ਸਿਸਟਮ ਕੋਈ ਕੰਮ ਕਰਦਾ ਹੈ ਕਿ ਕਿਹੜੀ ਧਿਰ ਦਾ ਕੰਟਰੋਲ ਹੈ ਉਹਦੇ ਨਾਲ ਹਿਸਾਬ ਕਿਤਾਬ ਚੱਲਦਾ, ਜਾਂ ਤੁਹਾਨੂੰ ਆਪਣੀ ਪਾਵਰ ਦਾ ਪਤਾ ਹੀ ਨਹੀਂਗਾ ਕਿ ਕਿਵੇਂ ਕਰਨਾ? ਆਹ ਦੋ ਖਬਰਾਂ ਮੇਰੇ ਧਿਆਨ 'ਚ ਆ ਰਹੀਆਂ। ਪਹਿਲੀ ਖਬਰ ਡੀਏਪੀ ਖਾਦ ਨਾਲ ਸੰਬੰਧਿਤ ਹੈ ਕਿ ਖੇਤੀਬਾੜੀ ਮੰਤਰੀ ਲਿਖੇ ਡੀਜੀਪੀ ਨੂੰ ਕਿ ਜੀ ਮੇਰੀ ਸੁਣਦਾ ਨਹੀਂ ਜੀ ਐਸਐਸਪੀ ਜੀ, ਉਹ ਮੈਂ ਕਿਹਾ ਸੀ ਕਿ ਖਾਦ ਵਾਲੀ ਇਸ ਡੀਲਰ ਦੇ ਉੱਤੇ ਕਾਰਵਾਈ ਕਰੋ ਜੀ, ਇਹ ਘਟੀਆ ਕਿਸਮ ਦੀ ਖਾਦ ਵੇਚਦਾ। ਕਹਿੰਦੇ ਜੀ ਉਹ ਕਾਰਵਾਈ ਨਹੀਂ ਕਰ ਰਿਹਾ। ਕੀ ਉਹ ਕਾਰਵਾਈ ਇਸ ਲਈ ਨਹੀਂ ਕਰ ਰਿਹਾ ਕਿ ਉਹਦੀ ਗੰਢ ਧੁੱਪ ਹੈ, ਜਾਂ ਉਸ ਨੂੰ ਦਿਸ਼ਾ ਨਿਰਦੇਸ਼ ਕਿਤੋਂ ਹੋਰ ਆਏ ਹੋਏ ਨੇ ਕਿ ਭਾਈ ਇਹਦੀ ਨਹੀਂ ਸੁਣਨੀ, ਸਾਡੀ ਸੁਣਨੀ ਹੈ? ਇਸੇ ਤਰ੍ਹਾਂ ਦੇ ਨਾਲ ਮਿਲਦੀ ਜੁਲਦੀ ਖਬਰ ਮਨੁੱਖੀ ਦਵਾਈਆਂ ਦੇ ਮਸਲੇ 'ਚ ਵੀ ਮੈਂ ਦੇਖ ਰਿਹਾ ਕਿ ਪੰਜਾਬ ਸਰਕਾਰ ਨੇ ਜੀ ਕਹਿੰਦੇ ਇੱਕ ਫਾਰਮਾ ਕੰਪਨੀ ਦਾ ਕੰਟਰੈਕਟ ਕੈਂਸਲ ਕਰਤਾ ਕਿ ਇਹ ਪੰਜਾਬ 'ਚ ਦਵਾਈਆਂ ਨਹੀਂ ਵੇਚ ਸਕੂਗੀ, ਘਟੀਆ ਕਿਸਮ ਦੀ ਦਵਾਈਆਂ ਸੀ, ਤਿੰਨ ਸਾਲ ਲਈ ਤੁਸੀਂ ਬਲੈਕ ਲਿਸਟ ਕੀਤੇ ਜਾਂਦੇ ਹੋ। ਤਿੰਨ ਸਾਲ ਬਾਅਦ ਜਾਂ ਤਿੰਨ ਸਾਲਾਂ ਤੋਂ ਪਹਿਲਾਂ ਵੀ ਬਹਾਲ ਕਿਵੇਂ ਹੋਣਾ ਇਹ ਪਤਾ ਹੀ ਨਹੀਂ ਲੱਗਣਾ ਕਿਸੇ ਨੂੰ। ਪਰ ਇਹ ਚਾਹੇ ਪਸ਼ੂਆਂ ਨਾਲ ਸੰਬੰਧਿਤ ਹੈ, ਚਾਹੇ ਸਾਡੇ ਇਹਨਾਂ ਪੌਦਿਆਂ ਨਾਲ, ਦਰਖਤਾਂ ਨਾਲ, ਇਹਨਾਂ ਚੀਜ਼ਾਂ ਨਾਲ ਸੰਬੰਧਿਤ ਹੈ, ਸਾਡੀਆਂ ਫਸਲਾਂ ਨਾਲ ਸੰਬੰਧਿਤ ਹੈ, ਚਾਹੇ ਮਨੁੱਖੀ ਕਾਰਜ ਨਾਲ ਸੰਬੰਧਿਤ ਹੈ, ਹਰ ਪਾਸੇ ਮਿਲੀ ਭੁਗਤ ਜਿਹੜੀ ਆ ਰਹੀ ਹੈ ਜਾਂ ਹਰ ਪਾਸੇ ਮਿਲਾਵਟ ਵਾਲੀਆਂ ਜਿਹੜੀਆਂ ਚੀਜ਼ਾਂ ਆ ਰਹੀਆਂ ਤੇ ਦੂਸਰੇ ਪਾਸੇ ਸਰਕਾਰੀ ਮਿਲਾਵਟ ਕੇ ਕੰਟਰੋਲ ਇਹ ਕਿਹਦਾ, ਇਹ ਸਾਰੀ ਚੀਜ਼ ਦੀ ਸਥਿਤੀ ਨੂੰ ਬਿਆਨ ਕਰਿਓ ਕਿ ਕਿੱਧਰ ਨੂੰ ਲੈ ਕੇ ਜਾ ਰਹੀ ਹੈ ਸਰਕਾਰ।
ਅਸਲ ਦੇ ਵਿੱਚ ਤਾਂ ਜਿਹੜਾ ਖੇਤੀ ਦੀਆਂ ਦਵਾਈਆਂ ਜਾਂ ਬਾਕੀ ਦੀਆਂ ਵਿਕਦੀਆਂ ਨੇ ਸਾਰੀਆਂ, ਦਵਾਈ ਵਿਕੇ, ਖਾਦ ਵਿਕੇ, ਜੋ ਵੀ ਚੀਜ਼ਾਂ ਇਨਪੁਟਸ ਨੇ, ਇਹਨਾਂ ਦਾ ਲਾਇਸੈਂਸ ਦੁਕਾਨ ਖੋਲ੍ਹਣ ਦੇ ਵਾਸਤੇ ਜਾਂ ਜਿਹੜੀ ਵੀ ਚੀਜ਼ ਵਿਕਣੀ ਹੈ ਉਹਦੀ ਅਪਰੂਵਲ ਲੈਣ ਵਾਸਤੇ ਡਾਇਰੈਕਟਰ ਖੇਤੀਬਾੜੀ ਆਥੋਰਾਈਜ਼ਡ ਹੈ। ਡਾਇਰੈਕਟਰ ਖੇਤੀਬਾੜੀ ਦੇ ਵਿੱਚ, ਡਾਇਰੈਕਟੋਰੇਟ ਦੇ ਵਿੱਚ ਕਿਸੇ ਨਾ ਕਿਸੇ ਜੁਆਇੰਟ ਡਾਇਰੈਕਟਰ ਨੂੰ ਜਾਂ ਡਿਪਟੀ ਡਾਇਰੈਕਟਰ ਨੂੰ ਇਹ ਅੱਗੇ ਚਾਰਜ ਦੇ ਦਿੱਤਾ ਜਾਂਦਾ, ਤੇ ਉਹਨਾਂ ਕੋਲ ਰੇਡ ਕਰਨ ਦਾ ਵੀ ਹੱਕ ਹੈ ਹਰ ਦੁਕਾਨ ਦੇ ਉੱਤੇ, ਉਹਨਾਂ ਦੇ ਚੀਫ ਐਗਰੀਕਲਚਰ ਅਫਸਰ ਨੂੰ ਵੀ, ਹੇਠਲੇ ਅਫਸਰਾਂ ਨੂੰ ਵੀ, ਕਿ ਤੁਸੀਂ ਰੇਡ ਕਰ ਸਕਦੇ ਹੋ, ਦੁਕਾਨ ਨੂੰ ਬੰਦ ਕਰ ਸਕਦੇ ਹੋ, ਕੁਝ ਦਿਨਾਂ ਲਈ ਕਰ ਸਕਦੇ ਹੋ, ਲੰਮੇ ਸਮੇਂ ਲਈ ਕਰ ਸਕਦੇ ਹੋ, ਜਾਂ ਪਰਮਾਨੈਂਟ ਵੀ ਲਾਇਸੈਂਸ ਰੱਦ ਕਰਨ ਦੀ ਗੱਲ ਕਰ ਸਕਦੇ ਹੋ ਜੇਕਰ। ਹਾਂ, ਉਦੋਂ ਬਾਅਦ ਉਹ ਜੇ ਰੱਦ ਕਰਦਾ ਫਿਰ ਸੈਕਟਰੀ ਕੋਲ ਜਾਏਗਾ, ਗਵਰਨਮੈਂਟ ਕੋਲ ਜਾਏਗਾ, ਬਹਾਲੀ ਹੋਣੀ ਹੈ ਨਹੀਂ ਹੋਣੀ ਹੈ ਉਹ ਇੱਕ ਅਲੱਗ ਗੱਲ ਹੈ। ਸੈਂਪਲ ਭਰ ਕੇ ਲੈਬ 'ਚ ਜਾਂਦੇ ਨੇ। ਇਹੀ ਚੀਜ਼ਾਂ ਨੂੰ ਕਿਹਾ ਜਾਂਦਾ ਕਿ ਅਫਸਰਸ਼ਾਹੀ, ਇਹ ਤੋਂ ਪਹਿਲਾਂ ਤਾਂ ਇਹੀ ਇਲਜ਼ਾਮ ਲੱਗਦੇ ਨੇ ਕਿ ਉਹ ਮਿਲੀ ਭੁਗਤ ਕਰਕੇ ਅਫਸਰ ਹੀ ਚੈੱਕ ਨਹੀਂ ਕਰਦੇ ਬਹੁਤੀਆਂ ਥਾਵਾਂ ਦੇ ਉੱਤੇ। ਹੇਠਾਂ ਮਿਲੀ ਭੁਗਤ ਦਾ ਹਿੱਸਾ ਜਾਂਦਾ ਤੇ ਉਹ ਹਿੱਸਾ ਜਾਂਦਾ ਜਦੋਂ, ਉਦੋਂ ਤੱਕ ਕੋਈ ਕਿਸੇ ਨੂੰ ਨਹੀਂ ਪੁੱਛਦਾ। ਪਰ ਜਦ ਕੋਈ ਚੀਜ਼ ਬਹੁਤੀ ਓਪਨ ਹੋ ਜਾਂਦੀ ਹੈ, ਬਹੁਤ ਜ਼ਿਆਦਾ ਕੋਈ ਖਰਾਬੀ ਆ ਜਾਂਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਉਦੋਂ ਫਿਰ ਹਿਲਜੁਲ ਕਰਨੀ ਪੈਂਦੀ ਹੈ ਡਿਪਾਰਟਮੈਂਟ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੀ ਯਾਰ ਹੁਣ ਤਾਂ ਇੱਕ ਟੈਸਟ ਕੇਸ ਆ ਗਿਆ ਵੱਖ-ਵੱਖ। ਇਹ ਕੋਈ ਪਹਿਲੀ ਵਾਰ ਨਹੀਂ ਆਇਆ। ਜੇਕਰ ਪ੍ਰਕਾਸ਼ ਸਿੰਘ ਬਾਦਲ ਵੇਲੇ ਵੀ ਇੱਕ ਜਿਹੜੀਆਂ ਸਪੂਰੀਅਸ ਦਵਾਈਆਂ ਦਾ, ਪੈਸਟੀਸਾਈਡ ਦਾ ਸਕੈਂਡਲ ਜਿਹਦੇ ਚ ਮੰਗਲ ਢਿੱਲੋਂ ਡਾਇਰੈਕਟਰ ਜੇਲ੍ਹ ਰਿਹਾ ਕਾਫੀ ਦੇਰ ਦੇ ਵਿੱਚ।
ਜਾ ਕੇ, ਨਹੀਂ ਮੰਗਲ ਢਿੱਲੋਂ ਨਹੀਂ, ਮੰਗਲ ਸਿੰਘ ਸੰਧੂ, ਮੰਗਲ ਸੰਧੂ ਉਹ ਲੰਬੀ ਦਾ ਸੀਗਾ, ਲੰਬੀ ਏਰੀਏ 'ਚ ਵੋਟਾਂ ਸੀਗੀਆਂ, ਇਸ ਕਰਕੇ ਕਿਹਾ ਜਾਂਦਾ ਸੀ ਬਾਦਲ ਸਾਹਿਬ ਦੇ ਨੇੜੇ ਨੇ। ਪਰ ਜਦੋਂ ਸਿਰ ਤੋਂ ਪਾਣੀ ਲੰਘ ਗਿਆ ਤੇ ਉਦੋਂ ਬਾਅਦ ਫਿਰ ਉਹਨੂੰ ਵੀ ਅੰਦਰ ਕਰਨਾ ਪਿਆ ਸੀਗਾ, ਡਾਇਰੈਕਟਰ ਹੁੰਦੇ ਹੋਏ ਉਹਦੇ ਰੇਡ ਹੋਈ ਸੀ। ਔਰ ਉਦੋਂ ਜਥੇਦਾਰ ਤੋਤਾ ਸਿੰਘ ਸੀਗੇ ਖੇਤੀ ਮੰਤਰੀ, ਬਹੁਤ ਸਾਰੀਆਂ ਖਬਰਾਂ ਛਪਦੀਆਂ ਸੀ, ਕੌਣ ਖਾ ਗਿਆ ਪੈਸੇ, ਉੱਥੋਂ ਚੱਲ ਕੇ ਇੱਥੇ ਤੱਕ ਇੰਨੇ ਪੈਸੇ ਲਏ, ਉੱਥੋਂ ਚੱਕ ਕੇ ਇੰਨੇ ਪੈਸੇ ਲਏ, ਬੜਾ ਕੁਛ ਆਇਆ ਸੀਗਾ ਉਸ ਲੈਵਲ ਦੇ ਉੱਤੇ। ਹੁਣ ਜੇਕਰ ਇਹ ਕਹਿ ਰਹੇ ਨੇ ਖੇਤੀਬਾੜੀ ਮੰਤਰੀ ਕਿ ਜੀ ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਪੁੱਛਣਾ ਚਾਹੀਦਾ ਕਿ ਤੁਹਾਡੇ ਹੇਠਲੇ ਅਫਸਰਾਂ ਨੇ ਕੰਮ ਨਹੀਂ ਕੀਤਾ, ਕਿੰਨਾ ਕੰਮ ਨਹੀਂ ਕੀਤਾ। ਜਿਹੜਾ ਇਹੋ ਜਿਹਾ ਹੀ ਹਾਲ ਹੈ ਕਿ ਇੱਕ ਅੱਧਾ ਫੜਿਆ ਗਿਆ, ਜਿਵੇਂ ਆ ਡਰੱਗ ਵਾਲੇ ਕਰਦੇ ਨੇ ਨਾ, ਪੁਲਿਸ ਦੱਸਦੀ ਹੈ ਕਿ ਅਸੀਂ ਇੰਨੇ ਕਰੋੜ ਦੀ ਹੀਰੋਇਨ ਫੜ ਲਈ, ਇੰਨੇ ਕਰੋੜ ਦੀ ਭੁੱਕੀ ਫੜ ਲਈ। ਇਹ ਤਾਂ ਕਿਸੇ ਨੂੰ ਨਹੀਂ ਦੱਸਦੇ ਵੀ ਲਾਂਘਾ ਕਿੰਨੀ ਦਿੱਤੀ। ਮਤਲਬ ਜੇ ਇੱਕ ਕਰੋੜ ਦੀ ਫੜ ਲਈ, ਜੇ ਨੜਿਨਵੇਂ ਕਰੋੜ ਦੀ ਲੰਘ ਗਈ ਉਹਦੇ ਨਾਲ ਜੁੜੀ ਹੋਈ, ਜਾਂ ਕਿਸੇ ਨੇ ਹੋਰ। ਆਮ ਥਾਣਿਆਂ ਬਾਰੇ ਕਿਹਾ ਜਾਂਦਾ ਕਿ ਉਹ ਜੇ ਇੱਕ ਟਰੱਕ ਫੜ ਲੈਂਦੇ ਨੇ, ਉਹਦੇ ਚੋਂ ਦੋ ਕਿੱਲੋ ਪਾ ਕੇ ਅਗਲੇ ਤੇ ਤੇ ਥਾਣੇ ਚੋਂ ਟਰੱਕ ਵਿਕ ਜਾਂਦਾ ਭੁੱਕੀ ਦਾ, ਕਈ ਵਾਰ ਆਲੇ ਦੁਆਲੇ ਲੋਕ ਲੈ ਜਾਂਦੇ ਨੇ ਤੇ ਵੇਚੀ ਵੀ ਜਾਂਦੀ ਹੁੰਦੀ ਹੈ ਬੜੀ ਵਾਰ। ਇਹ ਇੱਕ ਤੰਤਰ ਦਾ ਸਾਡੇ ਮਤਲਬ ਲੱਛਣ ਹੈ ਜਿਹਦੇ ਜਿਹਦੇ ਜਿਹੜੇ ਲੋਕ ਪ੍ਰਦਰਸ਼ਿਤ ਕਰਦੇ ਨੇ ਇਸ ਗੱਲ ਨੂੰ ਕਿ ਐਂ ਵਾਪਰਦਾ ਭਾਈ ਸਾਡੇ। ਹੁਣ ਪਹਿਲੀ ਗੱਲ ਤਾਂ ਇਹ ਹੈ ਕਿ ਇਹਦੀ ਕੋਈ ਜਾਂਚ ਐਗਰੀਕਲਚਰ ਮਿਨਿਸਟਰ ਨੇ ਆਪਣੇ ਡਿਪਾਰਟਮੈਂਟ ਪੱਧਰ ਤੇ ਕਰਾ ਲਈ ਹੈ ਕਿ ਇਹ ਬੰਦੇ ਕਿੰਨਾ ਚਿਰ ਤੋਂ ਇਹ ਕੰਮ ਕਰ ਰਹੇ ਸੀ, ਡੁਪਲੀਕੇਟ ਖਾਦ ਵੇਚ ਰਹੇ ਸੀ, ਉਹਦੀ ਬੈਕਗ੍ਰਾਉਂਡ ਕੀ ਹੈ, ਕੋਈ ਇਹੋ ਜਿਹੀ ਦਸਤਾਵੇਜ਼ੀ ਰਿਪੋਰਟ ਤਿਆਰ ਹੋਈ ਹੈ। ਜੇ ਉਹ ਰਿਪੋਰਟ ਤਿਆਰ ਹੋਈ ਹੈ ਤਾਂ ਉਹ ਰਿਪੋਰਟ ਮੀਡੀਆ ਦੇ ਸਾਹਮਣੇ ਰੱਖੀ ਹੈ ਕਿ ਆਹ ਸਾਡੀ ਜਾਂਚ ਹੈ, ਇਹ ਜਾਂਚ ਦੇ ਵਿੱਚ ਇਹਨਾਂ ਨੇ ਆਹ ਕੀਤਾ, ਅਸੀਂ ਇੰਨੇ ਤਰੀਕ ਤੋਂ ਇਹਨਾਂ ਦੀ ਦੁਕਾਨ ਬੰਦ ਕਰਨ ਦਾ ਮਤਲਬ ਆਰਡਰ ਕੀਤਾ ਹੋਇਆ ਤੇ ਕ੍ਰਿਮੀਨਲ ਪਰਚੇ ਵਾਸਤੇ ਪੁਲਿਸ ਨੂੰ ਅਸੀਂ ਲਿਖਿਆ ਹੋਇਆ। ਇਹ ਦੋ ਚੀਜ਼ਾਂ ਨੇ। ਪਹਿਲੀ ਗੱਲ ਤਾਂ ਕ੍ਰਿਮੀਨਲ ਪਰਚੇ ਵਾਸਤੇ ਐਸਐਸਪੀ ਕੋਲ ਕਿਉਂ ਜਾਣਾ ਪੈਂਦਾ, ਪਹਿਲਾਂ ਲੋਕਲ ਐਸਐਚਓ ਕਿਉਂ ਨਹੀਂ ਲਿਖਦਾ, ਲੋਕਲ ਡੀਐਸਪੀ ਫਿਰ ਕਿਉਂ ਨਹੀਂ, ਉਹ ਕਾਹਦੇ ਲਈ ਬੈਠਾ? ਤੇ ਜੇ ਐਸਐਸਪੀ ਤੱਕ ਵੀ ਜਾਣ ਦੀ ਲੋੜ ਪੈਂਦੀ ਹੈ ਤਾਂ ਇਹਦਾ ਮਤਲਬ ਸਾਰਾ ਹੇਠਲਾ ਪ੍ਰਸ਼ਾਸਨ ਮਿਲਿਆ ਹੋਇਆ। ਇੱਕ ਤਾਂ ਢਾਂਚਾ ਇਹ ਹੈ। ਦੂਜੀ ਗੱਲ ਇਹ ਹੈ ਕਿ ਐਸਐਸਪੀ ਤੇ ਜੇ ਮੰਤਰੀ ਦੇ ਕਹੇ ਤੇ ਗੱਲ ਨਹੀਂ ਕਰਦਾ ਤਾਂ ਮੰਤਰੀ ਨੂੰ ਡੀਜੀਪੀ ਨੂੰ ਚਿੱਠੀ ਲਿਖਣੀ ਪੈਂਦੀ ਹੈ, ਹੈਨਾ। ਇਹ ਚਿੱਠੀਆਂ ਨਾਲ ਮੰਤਰੀ ਫੋਨ ਚੱਕ ਕੇ ਡੀਜੀਪੀ ਨੂੰ ਕਿਉਂ ਨਹੀਂ ਕਹਿ ਸਕਦਾ? ਉਹ ਤਾਂ ਮਿਨਿਸਟਰ ਹੈ, ਡੀਜੀ, ਇਹਦਾ ਮਤਲਬ ਡੀਜੀਪੀ ਮਿਨਿਸਟਰ ਦੀ ਨਹੀਂ ਸੁਣੂਗਾ, ਟੈਲੀਫੋਨ ਨਹੀਂ ਸੁਣਦਾ। ਉਹ ਕਹੇ ਵੀ ਇਹ ਗੰਦ ਕੀ ਪਾਇਆ ਤੁਸੀਂ, ਅਸੀਂ ਪੋਲੀਟੀਕਲ ਲੀਡਰ ਹਾਂ, ਗਵਰਨਮੈਂਟ ਅਸੀਂ ਰਨ ਕਰ ਰਹੇ ਹਾਂ, ਕੱਲ੍ਹ ਨੂੰ ਕਲੇਸ਼ ਹੋ ਜਾਏਗਾ, ਕੌਣ ਜ਼ਿੰਮੇਵਾਰ ਹੈ, ਬਾਕੀ ਦੀਆਂ ਗੱਲਾਂ ਨੇ। ਇਹਦਾ ਮਤਲਬ ਇਹ ਦਿਖਾਉਂਦਾ ਕਿ ਮੰਤਰੀਆਂ ਦਾ ਲੈਵਲ ਵੀ ਕਿੰਨਾ ਉਹਨਾਂ ਦਾ, ਜਿਵੇਂ ਕਾਸਟ ਕਟਿੰਗ ਹੁੰਦੀ ਹੈ ਨਾ, ਮੰਤਰੀਆਂ ਦਾ ਕੱਦ ਕਿੰਨਾ ਕੱਟ ਦਿੱਤਾ ਗਿਆ ਕਿ ਉਹਨਾਂ ਦੇ ਵਿੱਚ ਐਡੀ ਹਿੰਮਤ ਨਹੀਂ ਹੈ ਔਰ ਵੀ ਉਹ ਟੈਲੀਫੋਨ ਚੱਕ ਕੇ ਡੀਜੀਪੀ ਨੂੰ ਆਰਡਰ ਕਰ ਸਕਣ।
ਕੈਬਨਿਟ ਕਲੈਕਟਿਵ ਰਿਸਪੌਂਸਿਬਿਲਟੀ ਤੇ ਚੱਲਦੀ ਹੈ। ਚੀਫ ਮਿਨਿਸਟਰ ਉਹਨਾਂ ਚੋਂ ਇੱਕ ਬੰਦਾ ਹੁੰਦਾ ਜਿਹੜਾ ਮੋਹਰੀ ਹੁੰਦਾ। ਹਰ ਮੰਤਰੀ ਇਹ ਬਰਾਬਰਤਾ ਦੇ ਅਧਿਕਾਰ ਦੇ ਤਹਿਤ ਚੱਲਦੇ ਨੇ, ਤੇ ਜਦੋਂ ਵੀ ਇਹਦਾ ਮਤਲਬ ਗਵਰਨਮੈਂਟ ਦੀ ਰਿਸਪੌਂਸਿਬਿਲਟੀ ਹੈ ਟੋਟਲ, ਜਦੋਂ ਇੱਕ ਮੰਤਰੀ ਦੀ ਗੱਲ ਹੁੰਦੀ ਹੈ। ਤੇ ਜੇ ਮੰਤਰੀਆਂ ਦਾ ਕੱਦ ਇੰਨਾ ਛੋਟਾ ਕਰਦੇ ਹੋ ਤਾਂ ਮੰਤਰੀਆਂ ਦੀ ਸੁਣੇ ਕੌਣ? ਔਰ ਮੰਤਰੀ ਇੱਕ ਟਾਈਪ ਦਾ ਜਦੋਂ ਬਿਆਨ ਦਿੰਦਾ ਮੀਡੀਆ ਦੇ ਵਿੱਚ ਆ ਕੇ ਕਿ ਐਸਐਸਪੀ ਮੇਰੇ ਕਹੇ ਤੇ ਨਹੀਂ ਕਰਦਾ ਤੇ ਡੀਜੀਪੀ ਨੂੰ ਚਿੱਠੀ ਲਿਖੀ ਹੈ, ਤਾਂ ਇੱਕ ਤਾਂ ਮੋਰਲ ਗਰਾਊਂਡ ਹੁੰਦਾ, ਉਹ ਚੀਫ ਮਿਨਿਸਟਰ ਨੂੰ ਕਹੇ ਜਾਂ ਜਿਹੜਾ ਵੀ ਮਰਜ਼ੀ, ਫਿਰ ਮੰਤਰੀ ਰਹਿਣ ਦਾ ਫਾਇਦਾ ਕੀ ਹੈ ਮੇਰਾ ਦੱਸੋ? ਮੈਂ ਛੱਡ ਦਿੰਦਾ। ਐਡਾ ਮੋਰਲ ਗਰਾਊਂਡ ਵਾਲਾ ਅਜੇ ਤਿਆਰ ਨਹੀਂ ਹੋਇਆ ਸੈਟਅਪ, ਕੱਲ ਨੂੰ ਗਾਹ ਪੈ ਜਾਊਗਾ ਜੇਕਰ ਇੱਕ ਬੰਦਾ ਕਹੇ ਕਿ ਮੈਂ ਛੱਡ ਰਿਹਾ, ਫਿਰ ਜੇਕਰ ਇਹ ਗੱਲ ਕਰ ਤੇ ਜੇ ਮੇਰਾ ਇੰਨਾ ਰਾਈਟ ਨਹੀਂ ਹੈ, ਮੈਂ ਆਪਦੇ ਡਿਪਾਰਟਮੈਂਟ ਦੇ ਫੈਸਲੇ, ਉਹ ਆਰਡਰ ਮੇਰਾ ਇੰਪਲੀਮੈਂਟ ਨਹੀਂ ਹੋ ਰਿਹਾ, ਤਾਂ ਹੋਰ ਆਰਡਰ ਕੌਣ ਬਾਕੀ ਦਾ ਦਖਲ ਦੇਊਗਾ ਉਸ ਪੱਧਰ ਦੇ ਉੱਤੇ? ਦੂਜੀ ਗੱਲ, ਚੀਫ ਮਿਨਿਸਟਰ ਉਹਨਾਂ ਨੂੰ ਮਿਲਦਾ ਜਾਂ ਨਹੀਂ ਮਿਲਦਾ? ਉਹ ਡੀਜੀਪੀ ਉਹ ਚੀਫ ਮਿਨਿਸਟਰ ਨੂੰ ਕਿਉਂ ਨਹੀਂ ਕਹਿੰਦੇ ਜਾ ਕੇ ਜਦੇ ਕਿ ਚੀਫ ਮਿਨਿਸਟਰ ਸਾਹਿਬ ਆਹ ਗੱਲ ਹੈ, ਤੁਹਾਡੀ ਬਦਨਾਮੀ ਹੋਏਗੀ, ਤੁਸੀਂ ਆਰਡਰ ਕਰੋ। ਜਾਂ ਤੀਜੀ ਗੱਲ, ਚੀਫ ਮਿਨਿਸਟਰ ਤਾਂ ਮਿਲਦਾ ਨਹੀਂ ਵੈਸੇ, ਠੀਕ ਹੈ ਗੱਲ, ਉਹ ਗਲਤਾਨ ਨੇ ਸਾਰੇ ਕਿਤੇ, ਉਹਨਾਂ ਕੋਲ ਟਾਈਮ ਹੀ ਨਹੀਂ ਹੁੰਦਾ। ਮੰਤਰੀ ਇੰਨੇ ਡਰਦੇ ਨੇ ਜੇ ਟਾਈਮ ਮਿਲ ਜੇ ਚੋਣਾਂ 'ਚ ਕੰਨ 'ਚ ਗੱਲ ਨਹੀਂ ਕਰਦੇ ਮੌਕੇ ਤੇ, ਨਹੀਂ ਤਾਂ ਕਈ ਹੁੰਦੇ ਨੇ ਜਦੇ ਗੱਲ ਕਰ ਲੈਂਦੇ ਨੇ ਵੀ ਆਹ ਮੇਰਾ ਮਾਮਲਾ ਜੀ, ਇਹ ਤਾਂ ਤੁਸੀਂ ਕਰੋ। ਪਰ ਇਦੋਂ ਅਗਲੀ ਗੱਲ ਤਾਂ ਇਹ ਆ ਵੀ ਚੀਫ ਮਿਨਿਸਟਰ ਦੀ ਵੀ ਚੱਲਦੀ ਹੈ ਕਿ ਨਹੀਂ, ਚੀਫ ਮਿਨਿਸਟਰ ਦੀ ਵੀ ਕੋਈ ਪੁੱਛਦਾ ਕਿ ਨਹੀਂ? ਐਸਐਸਪੀ ਚੀਫ ਮਿਨਿਸਟਰ ਨੇ ਲਾਇਆ ਹੋਇਆ, ਚੀਫ ਮਿਨਿਸਟਰ ਨੇ ਲਾਇਆ ਹੋਇਆ ਐਸਐਸਪੀ ਜਾਂ ਚੀਫ ਹੋਰ ਕਿਸੇ ਨੇ ਲਾਇਆ ਹੋਇਆ ਆ ਕੇ?
ਸਵਾਲ ਤਾਂ ਸਵਾਲ ਤਾਂ ਵੱਡਾ ਇਹ ਹੈ, ਸਵਾਲ ਤਾਂ ਵੱਡਾ ਇਹ ਹੈ।
ਉਹਨਾਂ ਦੀ ਲਿਸਟ ਕੌਣ ਅਪਰੂਵ ਕਰਦਾ? ਚੀਫ ਮਿਨਿਸਟਰ ਕੋਲ ਕਰਾ ਕੱਲਾ ਹਰਾ ਪੈਨ ਦਸਤਖਤ ਕਰਨ ਵਾਲਾ, ਉੱਪਰ ਲਿਸਟਿੰਗ ਕੋਈ ਹੋਰ ਕਰਦਾ ਜਾਂ ਮਾਮਲਾ ਕੀ ਹੈ? ਮੈਸੇਜ ਇਹ ਚਲਾ ਗਿਆ ਪੰਜਾਬ ਦੇ ਵਿੱਚ ਕਿ ਜਿੰਨੇ ਦਿੱਲੀ ਤੋਂ ਆਏ ਲੋਕ ਨੇ, ਉਹ ਕੱਲੇ ਕੱਲੇ ਐਸਐਸਪੀ ਤਾਂ ਵੱਡੀ ਪੋਸਟ ਹੈ, ਉਹ ਥਾਣਿਆਂ ਦੇ ਮੁਨਸ਼ੀਆਂ ਤੱਕ ਤੇ ਤਹਿਸੀਲਦਾਰਾਂ ਤੱਕ ਤੇ ਵੱਖ-ਵੱਖ ਥਾਵਾਂ ਤੱਕ ਲੱਗੇ ਹੋਏ ਨੇ, ਜਿਨ੍ਹਾਂ ਨੇ ਪੈਸਾ ਬਟੋਰਨਾ ਤੇ ਪੈਸਾ ਬਟੋਰ ਕੇ ਲਿਜਾਣਾ। ਜਦੋਂ ਜਿਹਨੇ ਪੈਸਾ ਬਟੋਰਨਾ, ਜਿਵੇਂ ਕਹਿੰਦੇ ਕਿੱਟਾ ਕਿੱਲੇ ਦੇ ਜੋੜ ਤਾਂਗੜਦਾ, ਨਹੀਂ ਐਸਐਸਪੀ ਦੀ ਕੀ ਮਜਾਲ ਹੈ ਕਿ ਉਹ ਮਿਨਿਸਟਰ ਦੀ ਗੱਲ ਨਾ ਸੁਣੇ? ਕਿੱਲਾ ਕਿਤੇ ਹੋਰ ਹੈ, ਤੇ ਜੇ ਕਿੱਲਾ ਕਿਤੇ ਹੋਰ ਹੈ ਤਾਂ ਜੋ ਕਿੱਲਾ ਪੱਟਣ ਦੀ ਕੋਸ਼ਿਸ਼ ਕਰੇ ਮੰਤਰੀ। ਲੋਕਾਂ ਨੇ ਤਾਂ ਭਾਈ ਤੈਨੂੰ ਚੁਣਿਆ, ਤੁਸੀਂ ਜਿਹੜੇ ਐਮਐਲਏ ਹੋ, ਜਿਹੜੇ ਮੰਤਰੀ ਹੋ, ਐਦੋਂ ਬਾਅਦ ਲੋਕ ਕੀ ਕਰ ਦੇਣ ਫਿਰ? ਜੇ ਲੋਕ ਆਪ ਆ ਕੇ ਘਿਰਾਓ ਕਰਨਗੇ ਜਾਂ ਕੱਲ੍ਹ ਨੂੰ ਕਿਸਾਨ ਯੂਨੀਅਨ ਐਸਐਸਪੀ ਦਾ ਕਿ ਤੁਸੀਂ ਪਰਚਾ ਦਰਜ ਨਹੀਂ ਕਰਦੇ, ਫਿਰ ਤੁਸੀਂ ਕਹਿੰਦੇ ਹੋ ਤੁਸੀਂ ਸਰਕਾਰ ਡਿਸਟਰਬ ਕਰਦੇ ਹੋ, ਤੁਸੀਂ ਧਰਨੇ ਲਾਉਂਦੇ ਹੋ, ਤੁਸੀਂ ਰਸਤੇ ਰੋਕਦੇ ਹੋ, ਤੁਸੀਂ ਤਾਂ ਇਹ ਗੱਲ ਠੀਕ ਨਹੀਂ ਤੁਹਾਡੀ, ਸਾਡੇ ਕੋਲ ਆਓ। ਉਹ ਤੁਹਾਡੇ ਕੋਲ ਆ ਗਏ, ਅਗਲੇ ਨੇ ਟੈਸਟ ਵੀ ਕਰਾਤਾ। ਜੇ ਉਹਦਾ ਇਨਸਾਫ ਨਹੀਂ ਹੁੰਦਾ, ਜਦੋਂ ਸਰਕਾਰਾਂ ਇਨਸਾਫ ਦੇਣ ਤੋਂ, ਪ੍ਰਸ਼ਾਸਨ ਇਨਸਾਫ ਦੇਣ ਤੋਂ ਨਾਕਾਬਲ ਰਹਿਣ, ਤਾਂ ਉਦੋਂ ਬਾਅਦ ਸਿੱਧਾ ਕੰਮ ਇਹ ਹੁੰਦਾ ਕਿ ਲੋਕਾਂ ਨੂੰ ਤੁਸੀਂ ਮਜਬੂਰ ਕਰ ਰਹੇ ਹੋ ਸੜਕਾਂ ਤੇ ਆਉਣ ਲਈ ਜਾਂ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਲਈ ਵੀ। ਬੜੀ ਵਾਰੀ ਜਦੋਂ ਕਾਨੂੰਨ ਦਾ ਰਾਜ ਨਾ ਹੋਵੇ, ਕਾਨੂੰਨ ਲਾਗੂ ਨਾ ਹੋਵੇ, ਕਰਪਟ ਬੰਦੇ, ਜਿਹੜੀ ਐਂਟੀ ਕਰਪਸ਼ਨ ਵੇਵ ਦੇ ਵਿੱਚ ਤੁਸੀਂ ਆਏ ਸੀ, ਏਡੂ ਵੱਡੀ ਕਰਪਸ਼ਨ ਕੀ ਹੈ? ਕਿਸੇ ਦੀ ਇੰਨੀ ਮਹਿੰਗੀ ਕਿਸੇ ਨੇ ਠੇਕੇ ਤੇ ਲੈ ਕੇ ਬੀਜੀ ਹੈ, ਕਿਸੇ ਨੇ ਕੁਛ ਬੀਜੀ ਹੈ, ਉਹਦੀ ਫਸਲ ਬਰਬਾਦ ਹੋ ਜੇ ਘਟੀਆ ਖਾਦ ਕਰਕੇ।
ਤੇ ਤੁਸੀਂ ਉਹਦੇ ਤੇ ਪਰਚਾ ਵੀ ਦਰਜ ਨਹੀਂ ਕਰਾ ਸਕਦੇ। ਬਾਕੀ ਤਾਂ ਕੰਪਨਸੇਸ਼ਨ ਤਾਂ ਬਾਅਦ ਦੀ ਗੱਲ ਹੈ ਕਿ ਉਹਨੂੰ ਕੀ ਦਿਓਗੇ ਕੀ ਨਹੀਂ ਦਿਓਗੇ। ਇਸ ਲਈ ਇਹ ਬਹੁਤ ਬੜੇ ਸਵਾਲ ਨੇ, ਚਾਹੇ ਉਹ ਪੈਸਟੀਸਾਈਡ ਦਾ ਮਾਮਲਾ ਹੈ, ਚਾਹੇ ਉਹ ਇਹਦਾ ਮਾਮਲਾ ਹੈ। ਜਿਹੜੀ ਲੌਬੀ ਹੈ ਕਾਰਪੋਰੇਟ ਦੀ, ਜਿਹੜੇ ਅਮੀਰ ਆਦਮੀਆਂ ਦੀ, ਉਹ ਲੌਬੀ ਸਟਰੋਂਗ ਹੋ ਗਈ। ਉਹ ਲੌਬੀ ਪੈਸੇ ਦੇ ਜ਼ੋਰ ਆਪਣੇ ਤਰੀਕੇ ਦੇ ਨਾਲ ਸਰਕਾਰ ਕਿਸੇ ਦੀ ਵੀ ਹੋਵੇ ਉਹਨੂੰ ਮਾਲਾ ਮਾਲ ਕਰਦੀ ਹੈ, ਹਿੱਸਾ ਬਣਾਉਂਦੀ ਹੈ, ਤੇ ਉਹ ਹਿੱਸੇਦਾਰੀ ਕਰਕੇ ਉਹਨਾਂ ਤੇ ਸਖਤੀ ਨਹੀਂ ਹੋ ਸਕਦੀ। ਸਖਤੀ ਚ ਮਾਰਿਆ ਫਿਰ ਆਮ ਗਰੀਬ ਬੰਦੇ ਜਾਂਦਾ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਛੋਟਾ ਦੁਕਾਨਦਾਰ ਹੈ, ਉਹਨਾਂ ਖਿਲਾਫ ਭੱਜ ਤੁਰੰਤ ਪਰਚੇ ਦਰਜ ਹੋ ਜਾਂਦੇ।
ਸਰਦਾਰ ਹਮੀਰ ਸਿੰਘ ਜੀ, ਇੱਕ ਇਨਸਾਫ ਨਾਲ ਸੰਬੰਧਿਤ ਪਹਿਲੂ ਹੈ ਕਿ ਆਪਾਂ ਚੁਰਾਸੀ ਦਾ ਜ਼ਿਕਰ ਜਦੋਂ ਵੀ ਕਰਦੇ ਹਾਂ ਤਾਂ ਗੱਲ ਕਰਦੇ ਹਾਂ ਕਿ ਸਮੇਂ ਸਿਰ ਇਨਸਾਫ ਨਹੀਂ ਮਿਲਿਆ। ਬੇਅਦਬੀਆਂ ਦੇ ਮਾਮਲੇ ਵਾਪਰੇ ਪੰਜਾਬ ਦੇ ਵਿੱਚ, ਚਾਰ ਮੁੱਖ ਮੰਤਰੀ ਦੇਖ ਲਏ ਅਸੀਂ, ਪਰ ਅਜੇ ਤੱਕ ਇਨਸਾਫ ਦੀ ਕੋਈ ਬਾਟ ਦਿਖਦੀ ਨਹੀਂ ਕਿ ਪੈਂਡਾ ਤੈਅ ਹੁੰਦਾ ਹੋਵੇ। ਆ ਹੁਣ ਤਾਜ਼ੇ ਮਾਮਲੇ ਦੋ ਚਰਚਾ ਚ ਆ ਰਹੇ ਨੇ। ਇੱਕ ਪਾਸੇ ਸਿੱਧੂ ਮੂਸੇਵਾਲੇ ਦਾ ਪਿਛਲੇ ਦਿਨ ਜਨਮ ਦਿਨ ਸੀ, ਉਹ ਜਨਮ ਦਿਨ ਦੇ ਉੱਤੇ ਬੀਬੀਸੀ ਨੇ ਇੱਕ ਡਾਕੂਮੈਂਟਰੀ ਜਾਰੀ ਕੀਤੀ, ਉਹਦੇ ਦੋ ਐਪੀਸੋਡ ਜਾਰੀ ਹੋ ਗਏ ਨੇ। ਪਰਿਵਾਰ ਇਤਰਾਜ਼ ਪ੍ਰਗਟਾ ਰਿਹਾ ਕਿ ਅਜੇ ਤਾਂ ਅਸੀਂ ਇਨਸਾਫ ਭਾਲਦੇ ਫਿਰਦੇ ਹਾਂ ਤੇ ਅਦਾਲਤ 'ਚ ਕੇਸ ਟਰਾਇਲ ਅਧੀਨ ਹੈ ਕਿ ਡਾਕੂਮੈਂਟਰੀ ਨਾ ਦਿਖਾਈ ਜਾਵੇ। ਉਹਨਾਂ ਨੇ ਅਦਾਲਤ ਦਾ ਰੁਖ ਕੀਤਾ ਤੇ ਅਦਾਲਤ ਨੇ ਕਹਿੰਦੇ ਕਿ ਬੀਬੀਸੀ ਨੂੰ ਪੁੱਛ ਲਿਆ ਕਿ ਭਾਈ ਦਿਓ ਸੋਲਾਂ ਤਰੀਕ ਤੱਕ ਜਨਾਬ ਜਵਾਬ। ਸੋ ਇੱਕ ਤਾਂ ਇਹ ਪਹਿਲੂ ਹੈ ਇਸ ਡਾਕੂਮੈਂਟਰੀ ਵਾਲੇ ਮਸਲੇ ਤੇ। ਦੂਸਰੇ ਪਾਸੇ ਕਰਨਲ ਬਾਠ ਹੋਰਾਂ ਵਾਲਾ ਮਸਲਾ, ਉਹ ਉਹਨਾਂ ਦੀ ਧਰਮ ਪਤਨੀ ਵੀ ਕਹਿ ਰਹੀ ਹੈ ਕਿ ਸਾਨੂੰ ਉਹ ਬਣਦਾ ਇਨਸਾਫ ਅਜੇ ਤੱਕ ਨਹੀਂ ਮਿਲਿਆ, ਉਹ ਫਿਰ ਰਾਜਪਾਲ ਦਾ ਬੂਹਾ ਖੜਕਾ ਰਹੀ ਹੈ। ਸੋ ਇਹ ਚਾਹੇ ਵੱਡੇ ਮਾਮਲੇ ਨੇ ਦੇਸ਼ ਪੱਧਰ ਦੇ, ਕੌਮ ਪੱਧਰ ਦੇ, ਸਮਾਜ ਪੱਧਰ ਦੇ, ਤੇ ਚਾਹੇ ਆ ਨਿੱਜੀ ਮਾਮਲੇ ਨੇ, ਪਰ ਇਹ ਚਾਹੇ ਸੈਲੀਬ੍ਰਿਟੀ ਨਾਲ ਜੁੜਿਆ, ਚਾਹੇ ਫੌਜ ਦੇ ਇੱਕ ਨੁਮਾਇੰਦੇ ਨਾਲ ਜੁੜਿਆ, ਸੋ ਇਹ ਸਥਿਤੀਆਂ ਦੇ ਵਿੱਚ ਕਿਤੇ ਵੀ ਸਹੀ ਢੰਗ ਤਰੀਕੇ ਨਾਲ ਇਨਸਾਫ ਦੀ ਗੱਲ ਕਿਉਂ ਨਹੀਂ ਤੁਰਦੀ? ਕੀ ਇਹ ਕੋਈ ਪਹਿਲੂ ਹੈ? ਇਹਨਾਂ ਦੋਵਾਂ ਘਟਨਾਵਾਂ ਨੂੰ, ਕਰਨਲ ਬਾਠ ਔਰ ਸਿੱਧੂ ਮੂਸੇਵਾਲੇ ਦੇ ਹਵਾਲੇ ਨਾਲ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਮੌਜੂਦਾ ਸਥਿਤੀ 'ਚ।
ਇਹ ਮਾਮਲੇ ਵੀ ਹਾਲਾਂਕਿ ਉਹ ਮਾਮਲੇ ਨੇ ਜਿਹੜੇ ਲਾਈਮਲਾਈਟ 'ਚ ਆ ਗਏ ਬਹੁਤ ਜ਼ਿਆਦਾ, ਔਰ ਇਹ ਉਹ ਵੀ ਨੇ ਜਿਹੜੇ ਵੀਆਈਪੀਜ਼ ਦੇ ਮਾਮਲੇ ਨੇ।
ਹੂੰ
ਕਰਨਲ ਦੀ ਪੋਸਟ ਵੀ ਛੋਟੀ ਨਹੀਂ ਹੁੰਦੀ, ਸਿੱਧੂ ਮੂਸੇਵਾਲੇ ਦਾ ਵੀ ਜੋ ਸਟੇਚਰ ਸੀਗਾ ਉਹ ਵੀ ਜਿਹਨੂੰ ਪਾਰਟੀਆਂ ਸੱਤ ਸੱਤ ਟਿਕਟ ਦਿੰਦੀਆਂ ਸੀ, ਜਿਹਦੇ ਆਲੇ ਦੁਆਲੇ ਇੰਨੇ ਬੰਦੇ ਰਹਿੰਦੇ ਸੀ। ਇਹਦਾ ਮਤਲਬ ਇਹ ਟੈਸਟ ਕੇਸ ਉਸ ਲੈਵਲ ਦੇ ਨੇ। ਸਧਾਰਨ ਬੰਦਿਆਂ ਦੀ ਤਾਂ ਗੱਲ ਹੀ ਭੁੱਲ ਜਾਓ, ਗਰੀਬ ਬੰਦਿਆਂ ਦੀ, ਆਮ ਬੰਦਿਆਂ ਦੀ, ਜਿਹਦੀ ਥਾਣੇ ਜਾਣ ਦੇ ਦੀ ਲੱਤਾਂ ਕੰਬਦੀਆਂ ਨੇ, ਜਿਹਨੂੰ ਕੋਈ ਵੜਨ ਨਹੀਂ ਦਿੰਦਾ, ਜਿਹਦਾ ਵੱਖ-ਵੱਖ, ਉਹ ਤਾਂ ਗੱਲ ਹੀ ਭੁੱਲ ਜਾਓ ਇਨਸਾਫ। ਹੁਣ ਇਹ ਜਿਹੜੇ ਵੱਡੇ ਮਾਮਲੇ ਸੀ ਦੋਨੋਂ, ਇੱਕ ਤਾਂ ਚਲੋ ਕੋਰਟ ਦੇ ਵਿੱਚ ਚਲ ਜਾਣਾ ਪਿਆ ਉਹਨਾਂ ਦੇ ਪਰਿਵਾਰ ਨੂੰ ਤੇ ਉਹ ਸੋਲਾਂ ਜੂਨ ਲਈ ਸਟੇ ਹੋ ਗਈ, ਮਤਲਬ ਨੋਟਿਸ ਹੋ ਗਿਆ। ਨੋਟਿਸ ਹੋਇਆ ਕਿ ਤੁਸੀਂ ਜਵਾਬ ਦਿਓ ਜੀ, ਫਿਰ ਵੀ ਕਿਉਂ ਤੁਸੀਂ ਇਹਨੂੰ ਰਿਲੀਜ਼ ਕੀਤਾ, ਜੇ ਉਹ ਕੋਰਟ ਦਾ ਮਾਮਲਾ ਹੈ, ਉਹ ਇੱਕ ਅਲੱਗ ਮਾਮਲਾ ਹੈ। ਪਰ ਉਦੋਂ ਵੱਡਾ ਸਵਾਲ ਤਾਂ ਇਹ ਹੈ ਕਿ ਇੰਨੇ ਸਾਲ ਲੰਘਣ ਦੇ ਬਾਵਜੂਦ ਤੁਸੀਂ ਜਿਹੜਾ ਪੀੜਤ ਫੈਮਿਲੀ ਹੁੰਦੀ ਹੈ ਉਹਨੂੰ ਸੰਤੁਸ਼ਟ ਵੀ ਨਹੀਂ ਪੁਲਿਸ ਦੀ ਜਾਂਚ ਕਰਾਉਂਦੀ। ਜੇਕਰ ਇਹ ਤਸੱਲੀ ਹੁੰਦੀ ਹੈ ਨਾ ਕਿ ਆਹ ਜਾਂਚ ਹੈ, ਆਹ ਸਾਡੇ ਕੋਲ ਤੱਥ ਨੇ, ਆਹ ਤੁਹਾਡੇ ਕੋਲ ਸਾਹਮਣੇ ਨੇ, ਤਾਂ ਫਿਰ ਉਹ ਜਾਂਚ ਦੋ ਗੱਲਾਂ ਸਾਬਤ ਕਰਦੀ ਹੈ। ਇੱਕ, ਜਾਂ ਤੁਸੀਂ ਨਾਕਾਬਲ ਹੋ ਉਸ ਜਾਂਚ ਨੂੰ ਕਰਨ ਦੇ, ਦੂਜਾ, ਜਾਂ ਤੁਹਾਡੀ ਨੀਅਤ ਨਹੀਂ ਹੈ। ਨੀਅਤ ਕਿਉਂ ਨਹੀਂ ਹੈ? ਉਹਦੇ ਪਿੱਛੇ ਹੋਰ ਰੀਜਨ ਨੇ, ਤੁਹਾਡਾ ਕਿਤੇ ਹੋਰ ਜੁੜਾਅ ਹੈ, ਕਿਤੇ ਹੋਰ ਨੈਕਸਸ ਹੈ, ਕਿਤੇ ਹੋਰ। ਹੁਣ ਇਹਨਾਂ ਦਿਨਾਂ ਦੇ ਵਿੱਚ ਅੱਜ ਵੀ ਇੱਕ ਖਬਰ ਛਪੀ ਹੈ ਕਿ ਪੰਜਾਬ ਦੇ ਵਿੱਚ ਐਨ ਆਈ ਏ ਤੇ ਬਾਕੀ ਜਿਹੜੀਆਂ ਸੈਂਟਰਲ ਏਜੰਸੀਆਂ ਨੇ ਉਹਨੇ ਰੇਡ ਕੀਤੀ ਹੈ ਕਈ ਜਗ੍ਹਾ ਕਿ ਗੈਂਗਸਟਰ ਤੇ ਜਿਹੜੇ ਖਾਲਿਸਤਾਨੀ ਨੇ ਇਹਨਾਂ ਦੇ ਇਕੱਠੇ ਸ਼ਾਇਦ ਕਿੱਥੇ ਕਿੱਥੇ ਜਾਂ ਬਾਕੀ ਦੀਆਂ ਮਾਮਲੇ। ਹੁਣ ਸਿੱਧੂ ਮੂਸੇਵਾਲੇ ਕੇਸ ਦੇ ਵਿੱਚ ਵੀ ਤਾਂ ਇਹੀ ਕਿਹਾ ਜਾ ਰਿਹਾ ਕਿ ਗੈਂਗਸਟਰ ਜਿਹੜੇ ਨੇ ਗੋਲਡੀ ਬਰਾੜ ਵਗੈਰਾ ਜੇ ਉਹ ਜਿਹੜੇ ਜ਼ਿੰਮੇਵਾਰੀ ਲੈਂਦੇ ਨੇ ਕਿ ਹਾਂਜੀ ਅਸੀਂ ਸਾਨੂੰ ਕਰਨਾ ਪਿਆ, ਸਾਡਾ ਫਲਾਨਾ। ਇਹਨਾਂ ਨੇ ਕਈ ਵਾਰ ਤਾਂ ਇੱਕ ਅੱਧੀ ਵਾਰੀ ਤਾਂ ਪੰਜਾਬ ਗਵਰਨਮੈਂਟ ਨੇ, ਚੀਫ ਮਿਨਿਸਟਰ ਨੇ ਕਹਿ ਹੀ ਦਿੱਤਾ ਸੀ ਉਹ ਫਲਾਨੀ ਜਗ੍ਹਾ ਫੜਿਆ ਗਿਆ, ਫੜ ਲਿਆ, ਅਨਾਉਂਸ ਕਰਤਾ ਸੀ ਪ੍ਰੈਸ ਕਾਨਫਰੰਸ ਦੇ ਵਿੱਚ। ਉਦੋਂ ਬਾਅਦ ਆਇਆ ਕੁਝ ਨਹੀਂ ਹੈ, ਉਵੇਂ ਹੀ ਕੰਮ ਕਰ ਰਹੇ ਨੇ ਤੇ ਕਿਤੇ ਕੋਈ ਫੜਿਆ ਨਹੀਂ, ਕਿਤੇ ਬਾਹਰ ਜਾ ਕੇ ਕਿਤੇ ਇੱਧਰ ਉੱਧਰ ਗੱਲ। ਪਰ ਦੂਜੀ ਗੱਲ ਇਹ ਸੀ ਕਿ ਜਿਹੜੀਆਂ ਘਟਨਾਵਾਂ ਦੋ ਵਾਪਰੀਆਂ ਸੀ ਸਿੱਧੂ ਮੂਸੇਵਾਲੇ ਤੋਂ ਬਾਅਦ ਕਤਲ, ਇੱਕ ਵਾਪਰੀ ਸੀ ਇਹ ਕਿ ਉਹਨਾਂ ਦਾ ਇੱਕ ਗਵਾਹ ਹੀ ਕਿਸੇ ਖਾਸ ਜੇਲ੍ਹ ਚੋਂ ਕੱਢ ਕੇ ਸੀ ਆਈ ਏ ਦੇ ਜਿਹੜੇ ਮਾਨਸਾ ਦਾ ਮੇਨ ਇੰਚਾਰਜ ਸੀ, ਉਹ ਇੱਕ ਹੋਰ ਕਮਰੇ 'ਚ ਲੈ ਗਿਆ ਸੀ, ਉਹਨਾਂ ਉਹਦੀ ਜਿਹੜੀ ਮਤਲਬ ਸਹੇਲੀ ਸੀ ਉਹ ਬੰਦਿਆਂ ਦੀ, ਉੱਥੇ ਰਾਤ ਕਟਾ ਕੇ ਉਹਨਾਂ ਨੂੰ ਭਜਾ ਵੀ ਦਿੱਤਾ ਸੀ। ਉਹ ਅਰੈਸਟ ਤਾਂ ਕੀਤਾ ਹੋਇਆ ਸੀ, ਕੀ ਉਹਦੇ ਤੋਂ ਅੱਗੇ ਗੱਲ ਨਹੀਂ ਤੁਰੀ ਮੁੜ ਕੇ ਕੋਈ ਫਿਰ ਕੌਣ ਸੀ ਕੀ ਸੀ? ਇਹਦਾ ਮਤਲਬ ਜੇ ਉਹਨੂੰ ਇੰਨਾ ਪਤਾ ਹੈ, ਉਹ ਏਜੰਸੀ ਦੇ ਮਾਮਲੇ 'ਚ ਇਕਜੁੱਟ ਨੇ ਦੋਨੋਂ ਬੰਦੇ, ਜਿਹੜਾ ਗੈਂਗਸਟਰ ਸੀ ਤੇ ਜਿਹੜਾ ਉਹ ਸੀ, ਉਹ ਵੀ ਸੀ ਆਈ ਏ ਸਟਾਫ ਦਾ ਇੰਚਾਰਜ ਜਿੱਥੇ ਉਹਦਾ ਕਤਲ ਹੁੰਦਾ ਸਿੱਧੂ ਮੂਸੇਵਾਲੇ ਦਾ, ਜਿਨ੍ਹਾਂ ਨੇ ਜਾਂਚ ਕਰਨੀ ਸੀ, ਉਹਦਾ ਬਣਿਆ ਕੀ ਮੁੜ ਕੇ ਅੱਜ ਤੱਕ ਨਹੀਂ ਦੱਸਿਆ, ਨਾ ਪੁਲਿਸ ਨੇ ਦੱਸਿਆ ਨਾ ਬਾਕੀ ਨੇ ਦੱਸਿਆ। ਕਿ ਇਹ ਤੋਂ ਬਾਅਦ ਉਹਦੇ ਤੋਂ ਕੁਝ ਪਤਾ ਲੱਗਿਆ, ਉਹਨੇ ਕੋਈ ਗੱਲ ਕੀਤੀ ਤੇ ਉਹ ਬਸ ਸਾਇਲੈਂਟ ਹੋ ਗਿਆ। ਇਹ ਵੀ ਨਹੀਂ ਪਤਾ ਸਾਇਲੈਂਟਲੀ ਖਬਰਾਂ ਘਰੇ ਸੌਂਦਾ ਹੋਵੇ ਜਾ ਕੇ, ਜਿਵੇਂ ਬਹੁਤ ਸਾਰੇ ਕੇਸਾਂ ਦੇ ਵਿੱਚ ਮਤਲਬ ਕੋਈ ਫਰਕ ਨਹੀਂ ਪੈਂਦਾ, ਜਿਹੜਾ ਚ ਸ਼ਾਮ ਨੂੰ ਜਾ ਕੇ ਇੱਧਰ ਪਹੁੰਚੋ, ਰਾਤ ਦਿਨੇ ਕਿਤੇ ਹੋਰ ਚਲੇ ਜਾਓ। ਦੂਜੀ ਘਟਨਾ ਜਿਹੜੀ ਵਾਪਰੀ ਹੈ ਇਹਦੇ 'ਚ, ਉਹ ਵਾਪਰੀ ਹੈ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ। ਲਾਰੈਂਸ ਬਿਸ਼ਨੋਈ ਦੇ ਇੰਟਰਵਿਊ 'ਚ ਜਦੋਂ ਪੁੱਛਿਆ ਗਿਆ ਕਿ ਕਿੱਥੋਂ ਹੋਈ ਹੈ ਇੰਟਰਵਿਊ, ਤਾਂ ਪੰਜਾਬ ਦਾ ਡੀਜੀਪੀ ਖੁੱਲ੍ਹ ਕੇ ਕਹਿੰਦਾ ਸੀ ਕਿ ਆ ਕੇ ਕਿਹਾ ਮੀਡੀਆ ਦੇ ਵਿੱਚ ਪ੍ਰੈਸ ਕਿ ਸਾਡੇ ਨਹੀਂ ਹੋਈ। ਉਦੋਂ ਬਾਅਦ ਹਾਈ ਕੋਰਟ ਇੱਕ ਐਸਆਈਟੀ ਬਣਾਉਂਦੀ ਹੈ, ਐਸਆਈਟੀ ਨੂੰ ਇੱਕੋ ਟਾਸਕ ਦਿੱਤਾ ਜਾਂਦਾ ਕਿ ਜੀ ਇਹ ਲੱਭੋ ਕਿੱਥੇ ਹੈ, ਔਰ ਜੇ ਉਹਨੇ ਲੱਭ ਲਈ ਕਿ ਇਹ ਇੱਥੇ ਹੋਈ ਹੈ ਖਰੜ ਥਾਣੇ ਦੇ ਵਿੱਚ, ਤਾਂ ਫਿਰ ਕੱਲਾ ਕਿਸੇ ਡੀਐਸਪੀ ਕਿਸੇ ਐਸਐਚਓ ਨੂੰ ਸਸਪੈਂਡ ਕਰਕੇ ਉਹਨੇ ਨਾਲ ਹੀ ਕੰਮ ਚਲਾ ਲਓ। ਕੀ ਇਹ ਜੁਰਤ ਕਿਸੇ ਦੀ ਆਪਦੀ ਪੈਂਦੀ ਹੈ ਛੋਟੇ ਅਫਸਰਾਂ ਦੀ? ਇਹਦੇ 'ਚ ਕੋਈ ਪੋਲੀਟੀਕਲ ਕਨਾਈਵੈਂਸ ਕੋਈ ਨਹੀਂ ਹੈ, ਇਹਦੇ 'ਚ ਮਤਲਬ ਉੱਪਰ ਲੈਵਲ ਤੱਕ ਡੀਜੀਪੀ ਤੱਕ ਦੀ ਕੋਈ ਸ਼ਮੂਲੀਅਤ ਕੋਈ ਨਹੀਂ ਹੈ। ਜੇ ਵੱਡੇ ਤੰਤਰ ਦੀ ਸ਼ਮੂਲੀਅਤ ਤੋਂ ਬਿਨਾਂ, ਜੇ ਇਕੱਲੇ ਪੁਲਿਸ ਤੰਤਰ ਦੀ ਵੀ ਸ਼ਮੂਲੀਅਤ ਹੋਵੇ, ਪੋਲੀਟੀਸ਼ੀਅਨ ਦੀ ਨਾ ਹੋਵੇ, ਤਾਂ ਪੋਲੀਟੀਕਲ ਲੋਕ ਕਿਉਂ ਚੁਣੇ ਨੇ ਤੇ ਚੀਫ ਮਿਨਿਸਟਰ ਦੀ ਕਿਉਂ ਇਖਲਾਕੀ ਹੈ ਜਿਵੇਂ ਤੇ ਟੈਕਨੀਕਲੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਇਹਦੀ ਉੱਚ ਪੱਧਰੀ ਜਾਂਚ ਕਰਾ ਕੇ ਉਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ? ਇਹ ਡਾਊਟਫੁਲ ਚੀਜ਼ਾਂ ਨੇ। ਤੀਜੀ ਗੱਲ ਜਿਹੜੀ ਉਹ ਡਿਮਾਂਡ ਕਰਦੇ ਆ ਰਹੇ ਸੀ, ਕਿ ਭਾਈ ਉਹਨਾਂ ਦੇ ਬਾਡੀਗਾਰਡ ਹਟਾਉਣ ਦੀ ਜਿਹੜੀ ਪ੍ਰੈਸ ਰਿਲੀਜ਼ ਕਿਹਨੇ ਦਿੱਤੀ, ਜਨਤਕ ਕਿਹਨੇ ਕੀਤੀ ਕਿ ਹੁਣ ਉਹਦੇ ਨਾਲ ਬਾਡੀਗਾਰਡ ਨਹੀਂ ਹੈ, ਉਹਨਾਂ ਖਿਲਾਫ ਕੋਈ ਕਾਰਵਾਈ ਕੀਤੀ ਜਾਏ। ਉਹਨਾਂ ਦੀ ਤਾਂ ਪੁੱਛਗਿੱਛ ਵੀ ਨਹੀਂ ਕੀਤੀ ਕਦੇ ਮੁੜ ਕੇ, ਕਾਰਵਾਈ ਤਾਂ ਦੂਰ ਦੀ ਗੱਲ। ਇਹ ਕੁਝ ਪੁਆਇੰਟ ਨੇ ਜਿਹੜੇ ਇਹ ਉਹਨਾਂ ਦੇ ਮਨਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵੀ ਤੇ ਹੋਰ ਲੋਕਾਂ ਦੇ ਵੀ ਸ਼ੱਕ ਪਾਉਂਦੇ ਨੇ ਕਿ ਤੁਸੀਂ ਅਸਲ 'ਚ ਇਹ ਮਾਮਲੇ ਨੂੰ ਅੰਜਾਮ ਤੱਕ ਲਿਜਾਣਾ ਹੀ ਨਹੀਂ ਚਾਹੁੰਦੇ, ਉਸ ਪੱਧਰ ਤੱਕ ਉਹਦੀ ਗਹਿਰਾਈ ਤੱਕ ਜਾ ਕੇ ਜਾਂਚ ਨਹੀਂ ਕਰਨਾ ਚਾਹੁੰਦੇ। ਇਹੀ ਮਾਮਲਾ ਕਰਨਲ ਬਾਠ ਦੇ ਮਾਮਲੇ ਦੇ ਵਿੱਚ। ਕਰਨਲ ਬਾਠ ਦਾ ਤਾਂ ਤੁਸੀਂ ਦੇਖੋ ਸਰਵਿੰਗ ਅਫਸਰ ਹੈ, ਮਿਲਟਰੀ ਇੰਟੈਲੀਜੈਂਸ ਦੇ ਵਿੱਚ ਕੰਮ ਕਰਦਾ ਕਹਿੰਦੇ, ਔਰ ਉਹਦੇ ਨਾਲ ਇੱਕ ਘਟਨਾਵਾਂ ਵਾਪਰਦੀਆਂ ਨੇ। ਨਾਲ ਇੱਕ ਡਾਊਟਫੁਲ ਹੋਰ ਗੱਲ ਆ ਉਹਨਾਂ ਹੀ ਬੰਦਿਆਂ ਪ੍ਰਤੀ ਕਿ ਉਹਨਾਂ ਨੇ ਜਸਪ੍ਰੀਤ ਦਾ ਨਾਂ ਉਹ ਗਵਾ ਅਗਵਾਕਾਰ ਮਾਮਲਿਆਂ ਦੇ ਵਿੱਚ ਜਿਹੜਾ ਮੁਕਾਬਲਾ ਬਣਾਇਆ ਮੰਡੌੜ, ਜਿਹੜੀ ਲਾਇਰਜ਼ ਐਸੋਸੀਏਸ਼ਨ ਹੈ ਇੱਥੋਂ ਦੀ ਪਟਿਆਲੇ ਦੀ, ਉਹਨੇ ਰਿਪੋਰਟ ਵੀ ਸ਼ਾਇਆ ਕਰਤੀ ਹੈ, ਉਹ ਚੀਫ ਜਸਟਿਸ ਨੂੰ ਵੀ ਭੇਜੀ ਹੈ, ਸਾਰਿਆਂ ਨੂੰ ਭੇਜੀ ਹੈ ਕਿ ਉਹ ਮੁਕਾਬਲਾ ਫੇਕ ਸੀ, ਝੂਠਾ ਸੀ, ਫੜ ਕੇ ਮਾਰਿਆ ਸੀ। ਉਹਨਾਂ ਪੁਲਿਸ ਅਫਸਰਾਂ ਨੂੰ ਤੁਸੀਂ ਸਨਮਾਨਿਤ ਕੀਤਾ। ਸੁਪਰੀਮ ਕੋਰਟ ਦੀ ਜੱਜਮੈਂਟ ਇਹ ਕਹਿੰਦੀ ਹੈ ਕਿ ਜਿੰਨਾ ਚਿਰ ਉਹ ਉਹਨਾਂ ਦੀ ਜਾਂਚ ਮੁਕੰਮਲ ਨਹੀਂ ਹੋ ਜਾਂਦੀ, ਤੁਸੀਂ ਕਿਸੇ ਨੂੰ ਸਨਮਾਨਿਤ ਨਹੀਂ ਕਰ ਸਕਦੇ। ਪਰ ਪੰਜਾਬ ਗੌਰਮੈਂਟ ਨੇ ਕੀਤਾ। ਉਹੀ ਸਨਮਾਨਿਤ ਹੋਏ ਜਿਹੜੇ ਬੰਦੇ ਫਤੂਰ ਦੇ ਵਿੱਚ ਜਾ ਕੇ ਕਰਨਲ ਦੀ ਕੁੱਟਮਾਰ ਕਰਤੀ। ਤੇ ਕਰਨਲ ਦੇ ਨਾਲ ਇੱਕ ਗੱਲ ਹੋਰ ਤੁਸੀਂ ਦੇਖੋ ਕਿ ਜਿਹੜਾ ਬੰਦਾ ਜਿਹੜਾ ਆਟੋ ਰਿਕਸ਼ੇ ਵਾਲਾ ਆਇਆ ਸੀ, ਉੱਥੇ ਧਰਨਾ ਚੱਲ ਰਿਹਾ ਸੀ ਪਟਿਆਲੇ, ਜਿਹੜਾ ਕਹਿ ਰਿਹਾ ਸੀ ਮੈਂ ਗਵਾਹ, ਮੈਂ ਦੇਖਿਆ ਉੱਥੇ, ਉਹਦੇ ਕਤਲ ਦਾ ਮੁਕੱਦਮਾ ਹੋ ਗਿਆ, ਉਹ ਜੇਲ੍ਹ ਸੁੱਟਤਾ। ਤੇ ਇਹ ਜਿਹੜੇ ਸਾਰੀਆਂ ਚੀਜ਼ਾਂ ਨੇ, ਤੇ ਉਦੋਂ ਬਾਅਦ ਫਿਰ ਚਲੋ ਜਾਂਚ ਪੁਲਿਸ ਵਾਲੇ ਜਿਹੜੇ ਮਰਜ਼ੀ ਸੀ, ਉਹ ਕੁਝ ਵੀ ਨਹੀਂ ਹੋਇਆ, ਟਰਾਂਸਫਰ ਵੀ ਨਹੀਂ ਹੋਈ, ਉਹ ਬੜੇ ਮਾਮਲੇ ਤੇ ਚੱਲਦੇ ਰਹੇ। ਮਿਲਟਰੀ ਵਾਲੇ ਵੀ ਇੱਕ ਲੈਫਟੀਨੈਂਟ ਜਨਰਲ ਤੱਕ ਦਾ ਲੈਵਲ ਦਾ ਬੰਦਾ ਡੀਜੀਪੀ ਨਾਲ ਬੈਠ ਕੇ ਇੱਕ ਪ੍ਰੈਸ ਕਾਨਫਰੰਸ ਕਰ ਜਾਂਦਾ ਸੀ, ਇਨਸਾਫ ਦਵਾਵਾਂਗੇ, ਤੇ ਹਾਈ ਕੋਰਟ ਨੇ ਕੇਸ ਚੰਡੀਗੜ੍ਹ ਟਰਾਂਸਫਰ ਕਰਤਾ। ਖੈਰ ਚੰਡੀਗੜ੍ਹ ਦੀ ਟੀਮ ਆ ਦੋ ਦਿਨ ਪਹਿਲਾਂ ਗਈ ਹੈ ਘਟਨਾ ਸਥਲ ਤੇ, ਹੁਣ ਸ਼ਾਇਦ ਸ਼ੁਰੂ ਕੀਤੀ ਹੈ ਮਾਮਲਾ। ਪਰ ਜੇ ਐਡਾ ਸਲੋ ਤਰੀਕਾ ਹੋਏਗਾ ਤੇ ਉਹਨਾਂ ਦੀ ਕਰਨਲ ਸਾਹਿਬ ਦੀ ਵਾਈਫ ਜਿਹੜੀ ਬੀਬੀ ਹੈ, ਉਹ ਗਵਰਨਰ ਸਾਹਿਬ ਨੂੰ ਵੀ ਮਿਲ ਕੇ ਵੀ ਘੱਟੋ ਘੱਟ ਚਾਰ ਮਹੀਨੇ ਮਿੱਥ ਲਓ, ਕੁਝ ਮਹੀਨੇ ਮਿੱਥ ਲਓ, ਜਿਹਦੇ ਕਰਕੇ ਇੱਕ ਜਾਂਚ ਦਾ ਦਾਇਰਾ ਲਿਮਟਿਡ ਉਹ ਤਾਂ ਹੋਵੇ ਨਾ ਵੀ ਇੰਨੇ ਸਮੇਂ 'ਚ ਹੋ ਜੂ।
ਬਿਲਕੁਲ।
ਹੁਣ ਇਹ ਸਵਾਲ ਮਿਲਟਰੀ ਵੱਲ ਵੀ ਜਾਂਦਾ ਕਿ ਤੁਹਾਡਾ ਸਰਵੇ ਬੰਦਾ ਇਸ ਲੈਵਲ ਤੇ ਕੁੱਟਮਾਰ ਕਰਤੀ ਹੋਵੇ, ਫਿਰ ਵੀ ਉਹਦੇ ਪਰਿਵਾਰ ਨੂੰ ਬਾਰ-ਬਾਰ ਜਾ ਕੇ ਇਨਸਾਫ ਲਈ ਗੁਹਾਰ ਵੱਖ-ਵੱਖ ਥਾਵਾਂ ਤੇ ਲਾਉਣੀ ਪਵੇ, ਤਾਂ ਫਿਰ ਤੁਹਾਡਾ ਵੀ ਕਿੰਨਾ ਕੁ ਅਸਰ ਅਸਰ ਰਸੂਖ ਹੈ।
ਹੂੰ
ਤੇ ਜਿਹੜੇ ਡਿਫੈਂਸ ਮਿਨਿਸਟਰ ਨੇ ਚੱਕ ਕੇ ਫੋਨ ਕੀਤਾ ਸੀ ਰਾਜਨਾਥ ਸਿੰਘ ਨੇ, ਉਹਨਾਂ ਦੀ ਵੀ ਕੀ ਚੱਲਦੀ ਹੈ ਸਾਰੇ ਮਾਮਲੇ 'ਚ। ਇਹ ਗੈਂਗਸਟਰ ਕਲਚਰ ਜਾਂ ਇਸ ਲੈਵਲ ਦਾ ਪੁਲਿਸ ਦਾ ਤੰਤਰ ਕਿੱਡਾ ਕੁ ਮਜ਼ਬੂਤ ਤੰਤਰ ਹੈ ਜਿਹੜਾ ਜਿਹਨੂੰ ਨੱਥ ਨਹੀਂ ਪਾਈ ਜਾ ਸਕਦੀ ਜਾਂ ਜਿਹੜੇ ਬੰਦਿਆਂ ਨੂੰ ਸਾਹਮਣੇ ਦੇਖ ਕੇ ਕੋਈ ਮਾੜੀ ਮੋਟੀ ਸਜ਼ਾ ਵੀ ਨਹੀਂ ਦਿੱਤੀ ਜਾ ਸਕਦੀ। ਇਹਦਾ ਮਤਲਬ ਤਾਂ ਸਿੱਧਾ ਹੈ ਕਿ ਸਟੇਟਾਂ ਉਹਨਾਂ ਤੋਂ ਕੰਮ ਕਰਾਉਂਦੀਆਂ ਨੇ ਇਹ, ਉਦੋਂ ਬਾਅਦ ਉਹ ਇਖਲਾਕੀ ਤੌਰ ਤੇ ਉਹਨਾਂ ਦੇ ਗਲ ਗੂਠਾ ਦਿੰਦੇ ਨੇ ਵੀ ਤੁਹਾਡੇ ਕਹੇ ਤੇ ਅਸੀਂ ਇਹ ਸਾਰੇ ਕੰਮ ਕਰ ਰਹੇ ਹਾਂ, ਹੁਣ ਜੇ ਸਾਨੂੰ ਇਹ ਕਹਿਣ ਲੱਗ ਗਏ ਤਾਂ ਅੱਗੋਂ ਅਸੀਂ ਕੰਮ ਨਹੀਂ ਕਰਾਂਗੇ। ਤੇ ਅਗਲੇ ਕੰਮ ਵੀ ਪੋਲੀਟੀਕਲ ਧਿਰਾਂ ਨੇ ਤੇ ਪ੍ਰਸ਼ਾਸਨ ਨੇ ਐਂ ਹੀ ਲੈਣੇ ਨੇ ਪੁਲਿਸ ਤੋਂ, ਤਾਂ ਫਿਰ ਇਨਸਾਫ ਦੀ ਗੁੰਜਾਇਸ਼ ਘਟ ਜਾਂਦੀ ਹੈ ਕਾਫੀ ਹੱਦ ਤੱਕ।
ਬਿਲਕੁਲ ਬਿਲਕੁਲ ਦਰੁਸਤ ਫਰਮਾਇਆ ਤੁਸੀਂ। ਫਿਰ ਇਨਸਾਫ ਦੀ ਗੁੰਜਾਇਸ਼ ਬਹੁਤ ਘੱਟ ਜਾਂਦੀ ਹੈ। ਸੋ ਇਹ ਕਾਫੀ ਕੁਝ ਬੇਨਕਾਬ ਹੁੰਦਾ ਹੈ ਇਹਨਾਂ ਸਾਰੇ ਪਹਿਲੂਆਂ ਨਾਲ। ਸਰਦਾਰ ਹਰਮੀਤ ਸਿੰਘ ਜੀ, ਤੁਸੀਂ ਸਾਰੀਆਂ ਖਬਰਾਂ ਤੇ ਬੜੀ ਗੰਭੀਰ ਚਰਚਾ ਕੀਤੀ, ਤੁਹਾਡਾ ਧੰਨਵਾਦ। ਦਰਸ਼ਕਾਂ ਨੂੰ ਵੀ ਤੁਸੀਂ ਵੇਖਦੇ ਰਹੋ ਪੁਲਾਂਘ, ਜੁੜੇ ਰਿਹਾ ਕਰੋ, ਅਸੀਂ ਹਮੇਸ਼ਾ ਤਾਜ਼ਾ ਤੇ ਤੱਥਾਂ ਭਰਪੂਰ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹਾਂ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।